My dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣੇ ਇਸ YouTube channel Meritorious Student Only ਤੇ। ਸੋ ਰਾਜੇ, ਤੁਸੀਂ ਜਾਣਦੇ ਹੋ ਆਲਰੇਡੀ ਕਿ ਆਪਣੇ ਚੈਨਲ ਦੇ ਉੱਪਰ N M M S, P S T S E ਤੇ N T S E ਦਾ ਜਿਹੜਾ ਸਕਾਲਰਸ਼ਿਪ ਐਗਜ਼ਾਮ ਹੈ, ਇਹਨਾਂ ਦੀ ਡੈਡੀਕੇਟ ਤਰੀਕੇ ਨਾਲ ਪ੍ਰੈਪਰੇਸ਼ਨ ਚੱਲ ਰਹੀ ਹੈ। ਮੈਟ ਦਾ ਜਿਹੜਾ ਪੋਰਸ਼ਨ ਹੈ ਆਪਾਂ ਕਵਰ ਕਰ ਰਹੇ ਹਾਂ, ਜਿਹਦੇ ਵਿੱਚੋਂ ਤੁਹਾਡੇ ਨੀਅਰ ਅਬਾਊਟ ਦੋ ਤੋਂ ਤਿੰਨ ਟੌਪਿਕ ਕਵਰ ਹੋ ਚੁੱਕੇ ਨੇ ਤੇ ਆਪਣਾ ਇਹ ਫੋਰਥ ਟੌਪਿਕ ਚੱਲ ਰਿਹਾ ਹੈ। ਕਿਉਂਕਿ ਤੁਹਾਡੇ ਕੋਲ ਸਮਾਂ ਬਹੁਤ ਘੱਟ ਬਚਿਆ ਹੈ, ਤਾਂ ਜ਼ਰੂਰੀ ਹੈ ਕਿ ਜਿਹੜੇ ਕਨਸੈਪਟ, ਜਿਹੜੇ ਟੌਪਿਕ ਕਰਕੇ ਤੁਸੀਂ ਜ਼ਿਆਦਾ ਸਕੋਰ ਕਰ ਸਕੋ, ਆਪਾਂ ਪਹਿਲਾਂ ਉਹਨਾਂ ਨੂੰ ਕਵਰ ਕਰ ਲਈਏ। ਸੋ ਇਸ ਸੀਰੀਜ਼ ਦੇ ਵਿੱਚ ਰਜੇ ਆਪਣਾ ਟੌਪਿਕ ਵੀ ਕੀ ਚੱਲ ਰਿਹਾ ਹੈ? ਸੀਰੀਜ਼ ਚੱਲ ਰਿਹਾ ਹੈ, ਜਿਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਨੇ ਲੜੀਆਂ। ਸੋ ਰਜੇ, ਸੀਰੀਜ਼ ਦੇ ਵਿੱਚੋਂ ਨਾ ਸਾਨੂੰ ਅਲੱਗ-ਅਲੱਗ ਤਰੀਕੇ ਦੇ ਸਵਾਲ ਪੁੱਛੇ ਜਾਂਦੇ ਨੇ। ਤੁਹਾਨੂੰ ਮੈਂ ਦੱਸਦਾ ਕਿ ਸੀਰੀਜ਼ ਦੇ ਤੁਸੀਂ ਨੇ ਕਨਸੈਪਟ ਤੇ ਧਿਆਨ ਦੇਣਾ, ਠੀਕ ਹੈ? ਤੁਸੀਂ ਨੇ ਸਵਾਲਾਂ ਦੇ ਰੱਟੇ ਨਹੀਂ ਲਾਉਣੇ, ਤੁਸੀਂ ਨੇ ਕਨਸੈਪਟ ਤੇ ਧਿਆਨ ਦੇਣਾ, ਕਿਉਂਕਿ ਜੇ ਤੁਹਾਡਾ ਕਨਸੈਪਟ ਕਲੀਅਰ ਹੈ ਤਾਂ ਚਾਲੀ ਤੋਂ ਪੰਜਾਹ ਸਵਾਲ ਤੁਸੀਂ ਜਿਹੜੇ ਮੈਟ ਦੇ ਆਉਂਦੇ ਨੇ, ਯਾਨੀ ਕਿ ਚਾਲੀ ਤੋਂ ਪੰਜਾਹ ਨੰਬਰ ਤੁਹਾਡੇ ਕਿਧਰੇ ਨਹੀਂ ਜਾਂਦੇ, ਠੀਕ ਹੈ ਜੀ? ਸੋ ਘੱਟ ਸਮਾਂ ਹੈ, ਇਸ ਲਈ ਜਿੰਨਾ ਪੜ੍ਹ ਰਹੇ ਹੋ ਅੱਛੇ ਤਰੀਕੇ ਨਾਲ ਪੜ੍ਹਨਾ ਹੈ। ਸੋ ਸੀਰੀਜ਼ ਦੇ ਵਿੱਚ ਰਾਜੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨੰਬਰ ਸੀਰੀਜ਼ ਦੀ, ਜਿਹਨੂੰ ਪੰਜਾਬੀ ਭਾਸ਼ਾ 'ਚ ਸੰਖਿਆ ਲੜੀਆਂ ਕਹਿੰਦੇ ਨੇ। ਜਿਹੜੇ ਬੱਚਿਆਂ ਨੇ ਇਹ ਕਲਾਸ ਨਹੀਂ ਲਗਾਈ, ਤੁਸੀਂ ਜਾ ਕੇ ਰਾਜੇ ਤੁਸੀਂ ਜ਼ਰੂਰ ਚੈੱਕ ਕਰਿਓ, ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਹਾਨੂੰ ਪਲੇਲਿਸਟ ਦਾ ਲਿੰਕ ਮਿਲ ਜਾਏਗਾ, ਉੱਥੋਂ ਸਾਰੀਆਂ ਵੀਡੀਓਜ਼ ਲਗਾ ਲਿਓ। ਨੰਬਰ ਸੀਰੀਜ਼ ਦੀਆਂ ਰਾਜੇ ਆਪਾਂ ਦੋ ਕਲਾਸਿਸ ਕਰ ਚੁੱਕੇ ਹਾਂ। ਇੱਕ ਦੇ ਵਿੱਚ ਮੈਂ ਤੁਹਾਨੂੰ ਕਨਸੈਪਟ ਕਰਾਇਆ ਸੀ ਤੇ ਦੂਸਰੇ ਦੇ ਵਿੱਚ ਆਪਾਂ ਨੇ ਕਾਫੀ ਸਾਰੇ ਕੁਐਸਚਨ ਪ੍ਰੈਕਟਿਸ ਕੀਤੇ ਸੀ। ਸਾਰੇ ਦੇ ਸਾਰੇ ਕੁਐਸਚਨ ਤੁਹਾਡੇ ਪਿਛਲੇ ਸਾਲਾਂ ਦੇ ਸਵਾਲ ਲੈ ਰਹੇ ਹਾਂ। ਅੱਜ ਰਜੇ ਆਪਾਂ ਨੇ ਕਰਨਾ ਹੈ Letter Series, ਜਿਹਨੂੰ ਜਿਹੜੀ ਇੰਗਲਿਸ਼ ਭਾਸ਼ਾ ਦੇ ਵਿੱਚ ਹੋਰ ਅਲਫਾਬੈਟ ਸੀਰੀਜ਼ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਰਜੇ ਅਲਫਾਬੈਟ ਤੋਂ ਅਸੀਂ ਸਾਰੇ ਹੀ ਜਾਣੂ ਆ ਕੀ ਹੁੰਦੇ ਨੇ। ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਦੱਸਦਾ ਕਿ ਜਿਹੜੇ ਦੋ ਐਰੋਜ਼ ਨੇ, ਇਹ ਦੋ ਟਾਈਪਸ ਹੋਰ ਹੁੰਦੀਆਂ ਨੇ, ਇਹਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ। ਸੋ ਰਜੇ ਗੱਲ ਚੱਲਦੀ ਹੈ ਜੀ ਅਲਫਾਬੈਟ ਦੀ। ਇੰਗਲਿਸ਼ ਦੇ ਵਿੱਚ ਅਸੀਂ ਸਾਰਿਆਂ ਨੇ ਪੜ੍ਹਿਆ, ਸਭ ਤੋਂ ਪਹਿਲਾਂ ਅਸੀਂ ਅਲਫਾਬੈਟ ਹੀ ਯਾਦ ਕੀਤੇ ਆ, A B C D E F G H I J Z ਤੱਕ ਅਸੀਂ ਯਾਦ ਕਰਦੇ ਹਾਂ। ਤਾਂ ਸਾਨੂੰ ਪਤਾ ਹੈ ਕਿ ਰਜੇ ਜਿਹੜੇ ਇੰਗਲਿਸ਼ ਦੇ ਲੈਟਰਸ ਹੁੰਦੇ ਨੇ, ਯਾਨੀ ਇੰਗਲਿਸ਼ ਦੀ ਜਿਹੜੀ ਭਾਸ਼ਾ ਹੈ ਉਹਦੇ ਵਿੱਚ ਜਿਹੜੇ ਅਲਫਾਬੈਟ ਹੁੰਦੇ ਨੇ ਕਿੰਨੇ ਹੁੰਦੇ ਨੇ ਜੀ? ਛੱਬੀ ਹੁੰਦੇ ਨੇ, ਯਾਨੀ ਕਿ ਛੱਬੀ ਲੈਟਰਸ ਹੁੰਦੇ ਨੇ, ਠੀਕ ਹੈ ਜੀ? ਕਿੱਥੇ ਤੋਂ ਕਿੱਥੇ ਤੱਕ ਹੁੰਦੇ ਨੇ? A ਤੋਂ ਲੈ ਕੇ Z ਤੱਕ ਚੱਲਦੇ ਨੇ। ਅਸੀਂ ਸਾਰਿਆਂ ਨੇ ਬਹੁਤ ਅੱਛੇ ਤਰੀਕੇ ਨਾਲ A B C D ਯਾਦ ਕੀਤੀ ਹੈ, ਸਾਨੂੰ ਸਾਰਿਆਂ ਨੂੰ ਆਹ ਟੇਬਲ ਅੱਛੇ ਤਰੀਕੇ ਨਾਲ ਯਾਦ ਹੈ। ਤੁਸੀਂ ਕਹੋਗੇ ਮੈਮ ਫਿਰ ਸਾਨੂੰ ਇਹ ਕਿਉਂ ਦਿਖਾ ਰਹੇ ਹੋ, ਸਾਨੂੰ ਤਾਂ ਆਲਰੇਡੀ ਆਉਂਦਾ ਹੈ। ਰਜੇ ਅੱਜ ਆਪਾਂ ਨੇ A B C D ਨਹੀਂ ਯਾਦ ਕਰਨੀ, ਅੱਜ ਆਪਾਂ ਇਹਨਾਂ ਦੀ ਪੋਜੀਸ਼ਨ ਯਾਦ ਕਰਨੀ ਆ। ਕੀ ਯਾਦ ਕਰਨੀ ਆ ਜੀ? ਪੋਜੀਸ਼ਨ ਯਾਦ ਕਰਨੀ ਆ, ਜਿਹਨੂੰ ਪੋਜੀਸ਼ਨ ਵੈਲਿਊ ਵੀ ਕਹਿ ਦਿੰਦੇ ਆ। ਪੋਜੀਸ਼ਨ ਵੈਲਿਊ ਬੋਲੇ ਤੋਂ ਜਿਵੇਂ ਕਲਾਸ ਦੇ ਵਿੱਚ ਜਿਹੜੇ ਬੱਚੇ ਦੇ ਸਭ ਤੋਂ ਜ਼ਿਆਦਾ ਨੰਬਰ ਆਉਂਦੇ ਆ ਉਹ ਪਹਿਲੇ ਨੰਬਰ ਤੇ ਹੁੰਦਾ, ਦੂਸਰੇ ਨੰਬਰ ਤੇ ਹੁੰਦਾ, ਤੀਸਰੇ ਨੰਬਰ ਤੇ। ਆਪਾਂ ਇਸ ਤਰੀਕੇ ਨਾਲ ਬੱਚਿਆਂ ਦੀਆਂ ਪੋਜੀਸ਼ਨਾਂ ਕੱਢਦੇ ਆ, ਯਾਨੀ ਉਹਨਾਂ ਦੀ ਪੋਜੀਸ਼ਨ ਕਿੰਨਵੀਂ ਹੈ ਉਹ ਵੈਲਿਊ ਹੁੰਦੀ ਹੈ, ਠੀਕ ਹੈ? ਫਰਸਟ ਹੈ, ਸੈਕਿੰਡ ਹੈ। ਉਸੇ ਤਰੀਕੇ ਨਾਲ ਰਜੇ ਆਪਾਂ A ਤੋਂ ਲੈ ਕੇ Z ਤੱਕ ਦੀ ਪੋਜੀਸ਼ਨ ਯਾਦ ਕਰਨੀ ਹੈ। ਜਿਵੇਂ ਮੰਨ ਲਓ A ਜਿਹੜਾ ਹੈਗਾ ਪਹਿਲੇ ਨੰਬਰ ਤੇ ਹੈ, ਮੰਨਣਾ ਤਾਂ ਕੀ ਹੈ, ਆਬਵੀਅਸਲੀ ਉਹ ਪਹਿਲੇ ਨੰਬਰ ਤੇ ਹੈ।
B ਕਿੰਨਵੇਂ ਨੰਬਰ ਤੇ ਆ? ਦੂਸਰੇ ਨੰਬਰ ਤੇ ਆ। C ਕਿੰਨਵੇਂ ਤੇ ਆ? ਤੀਸਰੇ ਤੇ ਆ। ਤੇ D ਕਿੰਨਵੇਂ ਤੇ ਆ? ਚੌਥੇ ਤੇ ਆ। ਦੇਖੋ ਰਾਜੇ, ਜਿਹੜੇ ਆਹ ਪਹਿਲੇ ਚਾਰ ਲੈਟਰ ਨੇ A, B, C, D, ਸਾਨੂੰ ਇਹਨਾਂ ਨੂੰ ਕੋਈ ਯਾਦ ਕਰਨ ਦੀ ਜ਼ਰੂਰਤ ਨਹੀਂ, because ਅਸੀਂ ਇਹਨਾਂ ਨੂੰ ਇੰਨਾ ਪੜ੍ਹਿਆ ਕਿ ਸਾਨੂੰ ਪਤਾ ਹੈ ਕਿ ਜੇ ਸਾਨੂੰ ਕੋਈ ਪੁੱਛੇ ਕਿ C ਕਿੰਨਵੇਂ ਨੰਬਰ ਤੇ ਆ, ਤਾਂ ਅਸੀਂ ਆਰਾਮ ਨਾਲ ਦੱਸ ਸਕਦੇ ਹਾਂ ਵੀ ਤੀਜੇ ਨੰਬਰ ਤੇ ਆ ਰਿਹਾ। D ਕਿੰਨਵੇਂ ਨੰਬਰ ਤੇ ਆ ਰਿਹਾ? ਚੌਥੇ ਨੰਬਰ ਤੇ ਆ ਰਿਹਾ। ਲੇਕਿਨ ਅਗਰ ਸਾਨੂੰ ਪੁੱਛ ਲੇ ਕਿ ਜੀ O ਕਿੰਨਵੇਂ ਨੰਬਰ ਤੇ ਆਂਦਾ, ਤਾਂ ਸ਼ਾਇਦ ਅਸੀਂ ਥੋੜੇ ਜਿਹੇ ਉਲਝ ਜਾਂਗੇ ਵੀ O ਕਿੰਨਵੇਂ ਨੰਬਰ ਤੇ ਆਂਦਾ। ਫਿਰ ਸਾਨੂੰ ਕੋਈ ਪੁੱਛੇ V ਕਿੰਨਵੇਂ ਨੰਬਰ ਤੇ ਆਂਦਾ, ਅਸੀਂ ਫਿਰ ਥੋੜੇ ਜਿਹੇ ਉਲਝ ਜਾਂਗੇ ਵੀ ਜੀ V ਕਿੰਨੇ ਨੰਬਰ ਤੇ ਆਂਦਾ। ਫਿਰ ਸਾਨੂੰ Z ਪੁੱਛੇ ਤਾਂ ਅਸੀਂ Z ਦੱਸ ਸਕਦੇ ਹਾਂ, because ਮੈਂ ਤੁਹਾਨੂੰ ਉੱਪਰ ਕੀ ਲਿਖਾ ਕੇ ਹਟੀ ਹਾਂ ਕਿ ਛੱਬੀ ਲੈਟਰ ਹੁੰਦੇ ਨੇ A ਤੋਂ Z ਤੱਕ। ਇਹਦਾ ਮਤਲਬ ਜੇ A ਪਹਿਲੇ ਨੰਬਰ ਤੇ ਹੈ ਤਾਂ Z automatically ਕੀ ਤੇ ਆ? ਛੱਬੀ ਤੇ, ਕਿਉਂਕਿ ਛੱਬੀ ਹੀ ਮਤਲਬ ਛੱਬੀ ਲੈਟਰ ਨੇ ਔਰ ਸਭ ਤੋਂ ਅਖੀਰ ਤੇ ਕੌਣ ਹੈ? Z। ਸੋ ਇਹਦਾ ਮਤਲਬ Z ਕੌਣ ਹੈ? ਛੱਬੀ ਹੈ, ਠੀਕ ਹੈ। ਸੋ ਯਾਨੀ ਸਾਨੂੰ ਥੋੜੇ ਥੋੜੇ ਤਾਂ ਪਤਾ ਨਹੀਂ, ਲੇਕਿਨ ਸਾਨੂੰ ਸਾਰੇ ਨਹੀਂ ਪਤਾ। ਸੋ ਅੱਜ ਸਾਡਾ ਸਭ ਤੋਂ ਪਹਿਲਾ ਕੰਮ ਇਹੀ ਹੈ ਕਿ A ਤੋਂ ਲੈ ਕੇ Z ਤੱਕ ਅਸੀਂ ਇਹਨਾਂ ਦੀ ਪੋਜੀਸ਼ਨ ਵੈਲਿਊ ਯਾਦ ਕਰਨੀ ਹੈ। ਅੱਛਾ, ਤੁਸੀਂ ਕਹੋਗੇ ਮੈਮ ਯਾਦ ਕਰਨ ਦੀ ਕੀ ਲੋੜ ਹੈ, ਅਸੀਂ ਨਾ ਜਾ ਕੇ ਪੇਪਰ 'ਚ ਪਹਿਲਾਂ A ਤੋਂ ਲੈ ਕੇ Z ਤੱਕ ਲਿਖ ਲਾਂਗੇ, ਫਿਰ ਅਸੀਂ ਨੰਬਰ ਕਰ ਲਾਂਗੇ। ਨਾ ਵਾਲਾ ਘੱਟੋ ਘੱਟ ਤਿੰਨ ਤੋਂ ਚਾਰ ਮਿੰਟ ਤੁਸੀਂ ਇਹਦੇ 'ਚ ਹੀ ਖਰਾਬ ਕਰ ਦੇਣੇ ਔਰ ਤੁਹਾਡੇ ਕੋਲ ਇੰਨਾ ਸਮਾਂ ਨਹੀਂ ਹੋਣਾ ਵੀ ਤੁਸੀਂ ਪਹਿਲਾਂ ਉੱਥੇ A B C D ਲਿਖੋ ਸਾਰੀ, ਫਿਰ ਉਹਨਾਂ ਦੀ ਨੰਬਰਿੰਗ ਲਿਖੋ। ਸੋ ਆਪਾਂ ਫਟਾਫਟ ਇਹਨੂੰ ਕੀ ਕਰਦੇ ਹਾਂ ਰਾਜੇ, ਯਾਦ ਕਰ ਲੈਂਦੇ ਹਾਂ। ਯਾਦ ਕਰਨਾ ਬਹੁਤ ਹੀ ਸੌਖਾ ਹੈ। ਇਹ ਟੇਬਲ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਅਗਰ ਤੁਹਾਨੂੰ ਇਹ ਯਾਦ ਨੇ ਤਾਂ ਤੁਸੀਂ ਵੀਡੀਓ ਸਕਿਪ ਕਰਕੇ ਅੱਗੇ ਮੂਵ ਔਨ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਰਾਜੇ ਦੇਖੋ A, B, C, D, ਇੱਥੇ ਤੱਕ ਸਾਨੂੰ ਕੋਈ ਦਿੱਕਤ ਨਹੀਂ ਹੈ ਯਾਦ ਕਰਨ, ਸਾਡੇ ਆਲਰੇਡੀ ਯਾਦ ਨੇ ਕਿ A ਪਹਿਲੇ ਤੇ ਆ, B ਦੂਸਰੇ ਤੇ, C ਤੀਸਰੇ ਤੇ ਤੇ D ਜਿਹੜਾ ਹੈਗਾ ਚੌਥੇ ਨੰਬਰ ਤੇ ਆ। ਉਸ ਤੋਂ ਬਾਅਦ ਰਾਜੇ ਅਸੀਂ ਨੇ ਯਾਦ ਕਰਨੇ ਆ ਆਹ ਵਾਲੇ ਪਹਿਲਾਂ ਪੰਜ ਨੰਬਰ। ਪੰਜ ਨੰਬਰ ਦੀ ਕੀ ਟ੍ਰਿਕ ਹੈ? ਈ ਜੋਤੀ। ਜਿਵੇਂ ਦੇਖੋ ਆਪਾਂ ਕਿਸੇ ਨੂੰ ਬੁਲਾਉਣੇ ਆ ਆਪਣੇ, ਦੇਖੋ ਜੋਤੀ ਨਾਮ ਤਾਂ ਬਹੁਤ ਹੁੰਦਾ ਹੈ। ਦੇਖੋ ਚਾਹੇ ਜੋਤੀ ਦੇ ਸਪੈਲਿੰਗ ਜੋ ਮਰਜ਼ੀ ਹੋਣ, ਤੁਸੀਂ ਉਹ ਤੇ ਨਹੀਂ ਫੋਕਸ ਕਰਨਾ, ਤੁਸੀਂ ਜਿਹੜਾ ਤੁਹਾਡੇ ਸਾਹਮਣੇ ਲਿਖਿਆ ਹੋਇਆ ਇਹ ਤੇ ਤੁਸੀਂ ਫੋਕਸ ਕਰਨਾ। ਤਾਂ ਜਿਵੇਂ ਆਪਾਂ ਤਾਂ ਇਹ ਜੋਤੀ ਕਹਿ ਕੇ ਬੁਲਾਉਣੇ ਆ, ਲੇਕਿਨ ਕਈ ਸਟੇਟਸ ਦੇ ਵਿੱਚ ਕਹਿੰਦੇ ਨਹੀਂ ਹੁੰਦੇ ਈ ਜੋਤੀ, ਤਾਂ ਤੁਸੀਂ ਸਮਝੋ ਕਿ ਤੁਸੀਂ ਕਿਸੇ ਨੂੰ ਬੁਲਾ ਰਹੇ ਹੋ ਜੋਤੀ ਕਹਿ ਕੇ ਕਿ ਈ ਜੋਤੀ ਯਹਾਂ ਆ। ਜਿਹੜੀ ਜੋਤੀ ਹੈ ਰਾਜੇ ਉਹਨੂੰ ਕੀ ਹੈ, ਪੰਜ ਦਾ ਪਹਾੜਾ ਬਹੁਤ ਪਸੰਦ ਹੈ। ਆਪਾਂ ਬਾਰ-ਬਾਰ ਛੋਟੇ ਬੱਚਿਆਂ ਨੂੰ ਬੁਲਾ ਕੇ ਉਹਨਾਂ ਤੋਂ ਕੁਛ ਨਾ ਕੁਛ ਸੁਣਨ ਨਹੀਂ ਲੱਗ ਜਾਂਦੇ, ਜਿਵੇਂ ਇੱਕ ਛੋਟੀ ਜਿਹੀ ਵੀਡੀਓ ਵਾਇਰਲ ਹੋਈ ਸੀ ਵੀਹ ਰੁਪਏ ਦੇ ਤੁਰਤੁਰੇ, ਹਨਾ। ਸੋ ਇੱਦਾਂ ਦੀਆਂ ਚੀਜ਼ਾਂ ਬਹੁਤ ਇੰਟਰਸਟਿੰਗ ਹੁੰਦੀਆਂ। ਸੋ ਆਪਾਂ ਜੋਤੀ ਨੂੰ ਬੁਲਾ ਰਹੇ ਹਾਂ ਬਾਰ-ਬਾਰ, ਈ ਜੋਤੀ ਯਹਾਂ ਆ, ਤੇ ਸਾਨੂੰ ਕੀ ਸੁਣਾ ਦੇ, ਪੰਜ ਦਾ ਪਹਾੜਾ ਸੁਣਾ ਦੇ। ਤਾਂ ਜੋਤੀ ਕੀ ਕਰਨ ਲੱਗ ਜਾਂਦੀ ਹੈ, ਪੰਜ ਦਾ ਪਹਾੜਾ ਸੁਣਾਉਣ ਲੱਗ ਜਾਂਦੀ ਹੈ। ਪੰਜ ਏਕਮ ਪੰਜ, ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਪੰਜ ਚੌਕਾ ਵੀਹ ਤੇ ਪੰਜ ਪੰਜ ਪੱਚੀ। ਲਓ ਜੀ, ਇਹਨਾਂ ਪੰਜ ਜਿਹੜੇ ਲੈਟਰ ਨੇ ਇਹਨਾਂ ਦੀ ਸਾਨੂੰ ਪੋਜੀਸ਼ਨ ਯਾਦ ਹੋ ਗਈ। ਯਾਨੀ ਕਿ E ਕਿੰਨਵੇਂ ਨੰਬਰ ਤੇ ਆਉਂਦਾ? ਪੰਜਵੇਂ ਨੰਬਰ ਤੇ ਆਉਂਦਾ। J ਕਿੰਨਵੇਂ ਨੰਬਰ ਤੇ ਆਉਂਦਾ? ਦਸਵੇਂ ਨੰਬਰ ਤੇ ਆਉਂਦਾ। O ਕਿੰਨਵੇਂ ਨੰਬਰ ਤੇ ਆਉਂਦੀ ਆ? ਪੰਦਰਵੇਂ ਨੰਬਰ ਤੇ ਆਉਂਦੀ ਆ। T ਕਿੰਨਵੇਂ ਨੰਬਰ ਤੇ ਆਉਂਦਾ? ਵੀਹਵੇਂ ਨੰਬਰ ਤੇ ਆਉਂਦਾ। ਤੇ ਜਿਹੜੀ Y ਦੀ ਪੋਜੀਸ਼ਨਲ ਵੈਲਿਊ ਆ ਉਹ ਕਿੰਨੀ ਹੈ ਜੀ? ਪੱਚੀ ਹੈ। ਨਾਲ ਆਪਾਂ ਇੱਕ ਛੋਟੀ ਜਿਹੀ ਟ੍ਰਿਕ, ਕਿਉਂਕਿ ਦੇਖੋ ਇੱਕ ਚੀਜ਼ ਨੂੰ ਦੋ ਦੋ ਤਰੀਕੇ ਨਾਲ ਯਾਦ ਕਰ ਲਾਂਗੇ ਤਾਂ ਸਾਨੂੰ ਬਹੁਤ ਆਸਾਨੀ ਨਾਲ ਯਾਦ ਹੋ ਜਾਣਗੇ। ਹੋਰ ਤਰੀਕਾ ਕੀ ਹੋ ਸਕਦਾ, ਮੈਂ ਤੁਹਾਨੂੰ ਇੱਥੇ ਹੀ ਐਕਸਪਲੇਨ ਕਰ ਦਿੰਦੀ ਹਾਂ, ਗਿਵ ਮੀ ਅ ਸੈਕਿੰਡ।
ਦੇਖੋ, ਟੀ ਟਵੰਟੀ ਦੇ ਕ੍ਰਿਕਟ ਮੈਚ ਹੁੰਦੇ ਆ, ਸਭ ਨੂੰ ਪਤਾ ਹੈ ਟੀ ਟਵੰਟੀ ਦੇ ਕ੍ਰਿਕਟ ਮੈਚ ਹੁੰਦੇ ਆ, ਤਾਂ ਅਸੀਂ ਇਹਨੂੰ ਟੀ ਨੂੰ ਕੀ ਤੋਂ ਯਾਦ ਕਰ ਸਕਦੇ ਹਾਂ? ਟਵੰਟੀ ਤੋਂ ਯਾਦ ਕਰ ਸਕਦੇ ਹਾਂ। ਮੈਨੇ ਜੇ ਨੂੰ ਆਪਣੇ ਨੇਮ ਤੋਂ ਯਾਦ ਕੀਤਾ ਹੋਇਆ। ਜੇ ਮਤਲਬ ਮੇਰਾ name, as you already know, ਔਰ ਅਗਰ ਤੁਹਾਨੂੰ ਨਹੀਂ ਪਤਾ ਤਾਂ ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ, ਤਾਂ ਮੈਂ ਜੇ ਨੂੰ ਦਸ ਨਾਲ ਐਸੋਸੀਏਟ ਕਰਕੇ ਯਾਦ ਰੱਖਿਆ ਹੋਇਆ। ਸੋ ਜੇ ਤੁਹਾਡਾ ਨਾਮ ਮੰਨ ਲਓ ਓ ਤੋਂ ਪੈਂਦਾ ਤਾਂ ਤੁਸੀਂ ਉਹਨੂੰ ਪੰਦਰਾਂ ਤੋਂ, ਇਸ ਤਰੀਕੇ ਨਾਲ ਤੁਸੀਂ ਯਾਦ ਕਰ ਸਕਦੇ ਹੋ। ਪਰ ਈ ਜੋਤੀ ਕਰਕੇ ਸਾਨੂੰ ਆਹ ਜਿਹੜੇ ਪੰਜ ਜਣੇ ਨੇ, ਇਹ ਆਰਾਮ ਨਾਲ ਯਾਦ ਹੋ ਜਾਣਗੇ। ਸੋ ਠੀਕ ਹੈ ਜੀ, ਸਾਡਾ ਹੋ ਗਿਆ ਈ ਜੋ ਤੀ, ਇਸ ਤਰੀਕੇ ਨਾਲ ਸਾਡੇ ਯਾਦ ਹੋ ਗਏ। Don't worry, last 'ਚ ਇੱਕ ਛੋਟਾ ਜਿਹਾ ਟੈਸਟ ਲਵਾਂਗੇ, ਫਿਰ ਤੁਸੀਂ ਦੇਖਿਓ ਤੁਸੀਂ ਆਰਾਮ ਨਾਲ ਇਹਨਾਂ ਦੇ ਆਨਸਰ ਕਰ ਪਾਓਗੇ। ਹੁਣ ਰਾਜੇ ਧਿਆਨ ਨਾਲ ਦੇਖੋ। ਕੀ ਧਿਆਨ ਨਾਲ ਦੇਖਣਾ? ਧਿਆਨ ਨਾਲ ਬੇਟਾ ਇਹ ਦੇਖਣਾ ਕਿ ਜਿਹੜੀ ਆਹ ਜੀ ਹੈ, ਜੀ ਦੇ ਵਿੱਚ ਤੁਹਾਨੂੰ ਆਹ ਕੀ ਦਿਖ ਰਿਹਾ? ਸੱਤ ਦਿਖ ਰਿਹਾ। Give me a second, let me change the colour first of all, white ਕਰ ਲੈਂਦੇ ਆ। ਹਾਂ, ਦੇਖੋ, ਜੀ ਜਿਵੇਂ ਮਰਜ਼ੀ ਪਾਈਏ, ਜੀ ਦੇ ਵਿੱਚ ਤੁਹਾਨੂੰ ਆਹ ਇਸ ਤਰੀਕੇ ਨਾਲ ਇੱਕ ਲਾਈਨ ਵੱਜੀ ਹੋਈ ਦਿਖੇਗੀ, ਯਾਨੀ ਜੀ ਚੋਂ ਸਾਨੂੰ ਕੀ ਦਿਖ ਰਿਹਾ? ਸੱਤ ਦਿਖ ਰਿਹਾ। ਤਾਂ ਜੀ ਦੀ ਨੰਬਰਿੰਗ ਕਿੰਨੀ ਹੈ? ਸੱਤ ਹੈ। ਔਰ ਐਚ ਦੇਖੋ, ਐਚ ਇਸ ਤਰੀਕੇ ਨਾਲ ਹੈ। ਐਚ ਨੂੰ ਰਾਜੇ ਤੁਸੀਂ ਉੱਪਰੋਂ ਬੰਦ ਕਰ ਦਿਓ, ਹੇਠੋਂ ਬੰਦ ਕਰ ਦਿਓ, ਤਾਂ ਇਹ ਸਾਡੇ ਕੋਲੇ ਕੀ ਆ ਜਾਊਗਾ? ਅੱਠ ਬਣ ਜਾਊਗਾ। ਯਾਨੀ ਦੇਖੋ, ਇਦਾਂ ਐਚ ਹੈ, ਇਹਨੂੰ ਉੱਪਰੋਂ ਬੰਦ ਕਰ ਦਿਓ, ਇਹ ਥੱਲਿਓਂ ਬੰਦ ਕਰ ਦਿਓ, ਤਾਂ ਇਹ ਸਾਡੇ ਕੋਲੇ ਕੁਝ ਅੱਠ ਬਣ ਰਿਹਾ। ਯਾਨੀ ਕਿ ਜੀ ਨੂੰ ਚਾਹੇ ਤੁਸੀਂ ਜਿਵੇਂ ਮਰਜ਼ੀ ਪਾਓ, ਤੁਹਾਨੂੰ ਜੀ ਦੇ ਵਿੱਚ ਸੱਤ ਦਿਖੂਗਾ, ਯਾਨੀ ਕਿ ਜੀ ਦੀ ਵੈਲਿਊ ਸੱਤ ਹੈ ਤੇ ਐਚ ਦੀ ਵੈਲਿਊ ਕਿੰਨੀ ਹੈ ਜੀ? ਅੱਠ ਹੈ। ਠੀਕ ਹੈ, ਦੋ ਹੋਰ ਯਾਦ ਹੋ ਗਏ। ਹੁਣ ਦੇਖੋ ਐਲ ਕੀ ਹੈ ਜੀ? ਐਲ ਫॉर ਆਪਾਂ ਕੀ ਪੜ੍ਹਦੇ ਹਾਂ A B C ਦੇ ਵਿੱਚ? ਲਾਇਨ। ਜਿਵੇਂ A for apple, B for ball, ਉਵੇਂ ਆਪਾਂ L for ਕੀ ਪੜ੍ਹਦੇ ਹਾਂ? L for lion, ਯਾਨੀ ਕਿ ਸ਼ੇਰ। ਹੁਣ ਦੇਖੋ, ਜਦੋਂ ਹੀ ਮੰਨ ਲਓ ਸਾਡੇ ਸਾਹਮਣੇ ਕੋਈ ਸ਼ੇਰ ਆ ਗਿਆ, ਕੋਈ ਸਾਡੇ ਸਾਹਮਣੇ ਜੰਗਲੀ ਜਾਨਵਰ ਆ ਗਿਆ, ਉਹਨੂੰ ਦੇਖ ਕੇ ਤਾਂ ਸਾਡੇ ਮੂੰਹ ਤੇ ਕੀ ਵੱਜ ਜਾਣਗੇ? ਬਾਰਾਂ। ਬਾਰਾਂ ਵੱਜਣਾ ਮਤਲਬ ਪੂਰਾ ਡਰ ਜਾਂਗੇ, ਪੂਰੇ ਹਾਵ ਭਾਵ ਚੇਂਜ ਹੋ ਜਾਣਗੇ, ਪੂਰਾ ਸ਼ੌਕ ਦੇ ਵਿੱਚ ਆ ਜਾਂਗੇ। ਸੋ ਐਲ ਨੂੰ ਆਪਾਂ ਨੇ ਕੀ ਤੋਂ ਯਾਦ ਰੱਖਣਾ ਜੀ? ਕਿ ਐਲ ਮਤਲਬ ਲਾਇਨ ਨੂੰ ਦੇਖ ਕੇ ਕੀ ਵੱਜ ਗਏ ਸਾਡੇ? ਤਾਂ ਬਾਰਾਂ ਵੱਜ ਗਏ। ਸੋ ਐਲ ਤੋਂ ਯਾਦ ਹੋ ਗਿਆ, ਵੈਰੀ ਗੁੱਡ। ਸੋ ਸਾਡੇ ਦੇਖੋ ਜੀ ਯਾਦ ਹੋ ਗਿਆ, ਜੀ ਦੀ ਨੰਬਰਿੰਗ ਕਿੰਨੀ ਹੈ? ਸੱਤ, ਐਚ ਦੀ ਕਿੰਨੀ ਹੈ ਜੀ? ਅੱਠ, ਔਰ ਐਲ ਦੀ ਕਿੰਨੀ ਹੈ? ਬਾਰਾਂ। ਹੌਲੀ ਹੌਲੀ ਯਾਦ ਕਰ ਰਹੇ ਹਾਂ। ਅਗਰ ਵੀਡੀਓ ਥੋੜੀ ਲੈਂਥੀ ਲੱਗ ਰਹੀ ਹੈ ਤਾਂ ਇਹਨੂੰ ਦੇਖੋ, ਵੀਡੀਓਜ਼ ਲੈਂਥੀ ਹੀ ਹੋਣਗੀਆਂ ਰਾਜੇ, ਕਿਉਂਕਿ ਐਕਸਪਲੇਨ ਕਰਨਾ ਹੈ ਤੁਹਾਨੂੰ ਸਾਰਾ। ਠੀਕ ਹੈ, ਹੁਣ ਦੇਖੋ ਕੇ ਨੂੰ ਕਿਵੇਂ ਯਾਦ ਕਰਨਾ ਕਿ ਕੇ ਦੀ ਨੰਬਰਿੰਗ ਕਿੰਨੀ ਹੈ? ਗਿਆਰਾਂ। ਦੇਖੋ, ਕੇ ਯਾਨੀ ਆਪਾਂ ਸਾਰੇ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਔਰ ਪੰਜਾਬ ਦੇ ਵਿੱਚ ਮੋਸਟਲੀ ਸਾਰਿਆਂ ਜਿਹੜੇ ਮਤਲਬ ਲੜਕੇ ਹੁੰਦੇ ਆ, ਉਹਨਾਂ ਦੇ ਪਿੱਛੇ ਸਿੰਘ ਲੱਗਦਾ, ਲੜਕੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਮ ਪਿੱਛੇ ਕੌਰ ਲੱਗਦਾ, ਠੀਕ ਹੈ, K A U R Kaur. ਤਾਂ ਦੇਖੋ ਕੇ ਫॉर ਕੌਰ, ਔਰ ਆਪਾਂ ਕੌਰ ਯਾਨੀ ਕਿ ਕੁੜੀਆਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਪੂਰੀਆਂ ਬਹਾਦਰ ਹੋ, ਤੁਸੀਂ ਵੀਕ ਨਹੀਂ ਹੈਗੀਆਂ, ਯਾਨੀ ਕਿ ਤੁਸੀਂ ਕੌਣ ਹੋ? ਇੱਕ ਤੇ ਇੱਕ ਗਿਆਰਾਂ ਹੋ, ਤੁਸੀਂ ਕੱਲੀਆਂ ਜਣੀਆਂ ਨਹੀਂ ਹੈਗੀਆਂ, ਤੁਹਾਡੇ ਨਾਲ ਸਾਰੇ ਖੜੇ ਆ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਉਹਨਾਂ ਨੂੰ ਬਹਾਦਰੀ, ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਹਾਂ ਕਿ ਕੇ ਮਤਲਬ ਗਿਆਰਾਂ। ਠੀਕ ਹੈ, ਸੋ ਆਪਾਂ ਇਹਨੂੰ ਯਾਦ ਰੱਖਾਂਗੇ, ਕੇ ਮਤਲਬ ਕੌਰ ਔਰ ਕੌਰ ਮਤਲਬ ਤੁਸੀਂ ਕੱਲੀਆਂ ਨਹੀਂ ਹੈਗੀਆਂ, ਤੁਹਾਡੇ ਨਾਲ ਜਿਵੇਂ ਕਹਿੰਦੇ ਨਾ ਇੱਕ ਔਰ ਇੱਕ ਗਿਆਰਾਂ, ਮਤਲਬ ਇੱਕ ਔਰ ਇੱਕ ਦੋ ਨਹੀਂ ਗਿਆਰਾਂ ਹੋਤੇ ਹੈ। ਉਹ ਐਗਜ਼ਾਮਪਲ ਦੇਣ ਲਈ ਹੈ ਕਿ ਤੁਸੀਂ ਅਗਰ ਮਤਲਬ ਯੂਨਿਟੀ ਬਣਾ ਕੇ ਚੱਲਣੀ ਚਾਹੀਦੀ ਹੈ, ਸੋ ਉਸ ਤਰੀਕੇ ਨਾਲ ਤੁਸੀਂ ਯਾਦ ਕਰੋਗੇ। ਹੁਣ ਦੇਖਦੇ ਹਾਂ ਐਮ। ਦੇਖੋ, ਐਮ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਪੈਂਦੀ ਹੈ, ਠੀਕ ਹੈ, ਧਿਆਨ ਨਾਲ ਦੇਖੋ। ਔਰ ਜੇ ਆਪਾਂ ਇਸ ਐਮ ਨੂੰ ਟੇਢਾ ਕਰ ਦਈਏ ਤਾਂ ਇਹ ਸਾਡੇ ਕੋਲੇ ਤਿੰਨ ਬਣਾ ਦਿੰਦਾ।
ਠੀਕ ਹੈ? ਇਹਨੂੰ ਇੱਥੋਂ ਚੱਕੋ, ਇਹਨੂੰ ਇੱਥੋਂ ਲਿਖ ਦਿਓ, ਠੀਕ ਹੈ? ਇਹ ਸਾਡੇ ਕੋਲੇ ਕੀ ਬਣ ਗਿਆ? ਤਿੰਨ ਬਣ ਗਿਆ। ਤਾਂ ਹੁਣ ਸਿੱਧੀ ਜਿਹੀ ਗੱਲ ਹੈ, ਤਿੰਨ ਤੇ ਤਾਂ ਇਹ ਹੈ ਨਹੀਂ, ਕਿਉਂਕਿ ਤਿੰਨ ਤੇ ਕੌਣ ਹੈ? ਸੀ ਹੈ। ਤਾਂ ਅਸੀਂ ਕੀ ਕਰਤਾ? ਇਹਦੇ ਮੂਹਰੇ ਇੱਕ ਲਾਤਾ, ਯਾਨੀ ਕਿ ਐਮ ਕਿੰਨਵੇਂ ਨੰਬਰ ਤੇ ਹੈ? ਤੇਰ੍ਹਵੇਂ ਨੰਬਰ ਤੇ ਹੈ। ਦੇਖੋ, ਐਮ ਐਨ ਓ ਪੀ ਤਾਂ ਸਾਨੂੰ ਯਾਦ ਹੁੰਦਾ, ਜਿਵੇਂ ਪੀ ਕਿਊ ਆਰ ਐਸ ਯਾਦ ਹੈ ਨਾ, ਜਿਵੇਂ ਕਾਫੀ ਸਾਰਿਆਂ ਦੀ ਜਿਹੜੀ ਰਿਦਮ ਜੀ ਮਿਲ ਜਾਂਦੀ ਹੈ। ਤਾਂ ਐਮ ਐਨ ਤਾਂ ਸਾਨੂੰ ਯਾਦ ਹੀ ਹੈ, ਤਾਂ ਐਨ ਦਾ ਕਿੰਨਾ ਹੋ ਜਾਊਗਾ? ਚੌਦਾਂ, ਕਿਉਂਕਿ ਐਮ ਤੋਂ ਬਾਅਦ ਸਾਨੂੰ ਪਤਾ ਕੀ ਆਉਂਦਾ? ਐਨ ਆਉਂਦਾ। ਸੋ ਦੇਖੋ, ਤੇਰਾਂ ਤੇ ਚੌਦਾਂ ਹੋ ਗਿਆ। ਦੇਖੋ, ਹੁਣ ਸਾਨੂੰ ਐਮ ਦਾ ਕਲੀਅਰ ਹੈ, ਐਮ ਦਾ ਕਿੰਨੇ? ਦੇਖੋ, ਐਮ ਪੁੱਠਾ ਕਰਤਾ, ਤਿੰਨ ਬਣ ਗਿਆ, ਮੂਹਰੇ ਇੱਕ ਲਾਤਾ, ਤੇਰਾਂ। ਐਨ ਦਾ ਕਿੰਨਾ ਹੋ ਗਿਆ? ਚੌਦਾਂ ਹੋ ਗਿਆ। O ਦਾ ਕਿੰਨਾ ਸੀ? ਪੰਦਰਾਂ। ਈ ਜੋਤੀ ਤੋਂ ਯਾਦ ਰੱਖ ਸਕਦੇ ਹੋ, ਜਾਂ ਫਿਰ ਮੈਂ ਕਿਵੇਂ ਯਾਦ ਰੱਖਦੀ ਹੁੰਦੀ ਆ ਕਿ ਕੋਈ ਮਤਲਬ ਇਦਾਂ ਦਾ ਬੱਚਾ ਜਿਹੜਾ ਬਿਲਕੁਲ ਨਹੀਂ ਪੜ੍ਹਦਾ, ਲੇਕਿਨ ਉਹਦੇ ਨਾ ਟੈਸਟ ਚੋਂ ਪੰਦਰਾਂ ਚੋਂ ਪੰਦਰਾਂ ਨੰਬਰ ਆ ਗਏ, ਫਿਰ ਉਹਨੂੰ ਕਹਿ ਰਿਹਾ, ਓ ਭਾਈ ਸਾਹਿਬ, ਪੰਦਰਾਂ ਨੰਬਰ ਲੈ ਗਿਆ ਤੂੰ, ਯਾਨੀ ਸ਼ੌਕ ਦੇ ਵਿੱਚ ਕਹਿ ਰਿਹਾ। ਤਾਂ ਮੈंने O ਨੂੰ ਇਸ ਤਰੀਕੇ ਨਾਲ ਪੰਦਰਾਂ ਨਾਲ ਯਾਦ ਕੀਤਾ ਹੋਇਆ, ਤੇ ਜਿਹੜਾ P ਹੈ ਫਿਰ ਆਟੋਮੈਟਿਕਲੀ ਕੀ ਆ ਜਾਊਗਾ? ਸੋਲਾਂ ਆ ਜਾਊਗਾ। M N O P ਸਾਡੇ ਯਾਦ ਹੋ ਗਿਆ, ਠੀਕ ਹੈ? ਹੌਲੀ ਹੌਲੀ ਪ੍ਰੈਕਟਿਸ ਕਰਦੇ ਰਹੋਗੇ ਤਾਂ ਬਹੁਤ ਅੱਛੇ ਤਰੀਕੇ ਨਾਲ ਤੁਹਾਡੇ ਇਹ ਯਾਦ ਹੋ ਜਾਣਗੇ। ਸੋ ਜਿਹੜੇ ਤੁਹਾਨੂੰ ਆ ਹਾਈਲਾਈਟਡ ਦਿਖ ਰਹੇ, ਆਪਾਂ ਨੇ ਸਾਰੇ ਕਰ ਲਏ। ਲਾਸਟ 'ਚ ਇੱਕ ਛੋਟਾ ਜਿਹਾ ਟੈਸਟ ਲਵਾਂਗੇ, ਤੁਸੀਂ ਸਕੋਰ ਵੀ ਦੱਸੋਗੇ ਆਪਣੇ। ਹੁਣ ਰਜੇ ਜਿਹੜੇ ਜਿਹੜੇ ਆਪਣੇ ਪਾਰਟ ਰਹਿੰਦੇ ਆ, ਆਪਾਂ ਉਹਨਾਂ ਨੂੰ ਦੇਖ ਲੈਂਦੇ ਆ। ਦੇਖੋ, ਹੁਣ ਜਿਹੜਾ F ਹੈ ਉਹਨੂੰ ਛੇ ਤੋਂ ਯਾਦ ਰੱਖਣਾ, ਆਪਾਂ ਯਾਦ ਰੱਖ ਸਕਦੇ ਹਾਂ because ਸਾਨੂੰ ਪਤਾ ਹੈ E ਤੋਂ E ਜਿਹੜਾ ਹੈਗਾ ਪੰਜਵੇਂ ਨੰਬਰ ਤੇ ਆ, E ਤੋਂ ਬਾਅਦ F ਆਉਂਦਾ, ਤਾਂ F ਨੂੰ ਅਸੀਂ ਯਾਦ ਕਰ ਸਕਦੇ ਹਾਂ ਕਿ ਛੇਵੇਂ ਨੰਬਰ ਤੇ ਆ। ਉਸ ਤੋਂ ਬਾਅਦ ਰਜੇ I ਨੂੰ ਅਸੀਂ ਯਾਦ ਕਰ ਸਕਦੇ ਹਾਂ ਨੌਵੇਂ ਨੰਬਰ ਤੇ, ਠੀਕ ਹੈ? I ਨੌ। ਉਸ ਤੋਂ ਬਾਅਦ ਜੀ ਜਿਹੜੇ ਆਹ ਵਾਲੇ ਨੇ, ਠੀਕ ਹੈ, ਇਹਨੂੰ ਅਸੀਂ ਇੱਕ ਦੂਸਰੇ ਨਾਲ ਐਸੋਸੀਏਟ ਕਰਕੇ ਯਾਦ ਰੱਖਾਂਗੇ, ਜਿਵੇਂ, ਠੀਕ ਹੈ, ਆਈ ਦਾ ਨੌ ਹੋ ਗਿਆ। ਹੁਣ ਦੇਖੋ, ਸਾਡੇ O P ਯਾਦ ਹੈ, ਤਾਂ ਅਸੀਂ ਇੱਥੋਂ Q R ਤੇ S ਨੂੰ ਐਸੋਸੀਏਟ ਕਰਕੇ ਰੱਖਾਂਗੇ। ਜਾਂ ਫਿਰ ਦੇਖੋ, ਸਾਨੂੰ ਪਤਾ ਹੈ T ਦੀ ਵੈਲਿਊ ਵੀਹ, ਕਿਉਂਕਿ T ਵੀਹ ਮੈਚ ਹੁੰਦੇ ਆ। T ਤੋਂ ਪਹਿਲਾਂ ਕੌਣ ਆਉਂਦਾ ਜੀ? S ਆਉਂਦਾ, ਤਾਂ S ਨੂੰ ਆਪਾਂ ਨੇ ਉੱਨੀ ਨਾਲ ਯਾਦ ਕੀਤਾ। ਔਰ Q ਤੇ R ਤੋਂ ਮੇਰੇ ਫਰੈਂਡਸ ਦੇ ਨੇਮ ਨੇ, ਤਾਂ ਮੈਂ ਉਹਨਾਂ ਨੂੰ ਸਤਾਰਾਂ ਤੇ ਅਠਾਰਾਂ ਨਾਲ ਯਾਦ ਕੀਤਾ, ਕਿਉਂਕਿ ਉਹਨਾਂ ਦੇ ਰੋਲ ਨੰਬਰ, ਕਿਉਂਕਿ ਛੋਟੇ ਹੁੰਦਿਆਂ ਦੇ ਰੋਲ ਨੰਬਰ ਬਹੁਤ ਯਾਦ ਹੁੰਦੇ ਆ। ਸੋ ਮੈਂ ਇਹਨੂੰ ਉਸ ਤਰੀਕੇ ਨਾਲ ਯਾਦ ਕੀਤਾ ਹੋਇਆ। ਤੁਸੀਂ ਅਗਰ ਤੁਹਾਡੇ ਐਜ਼ it is ਯਾਦ ਹੋ ਰਿਹਾ ਤਾਂ ਐਜ਼ it is ਯਾਦ ਕਰ ਲਓ, ਅਦਰਵਾਈਜ਼ ਤੁਸੀਂ ਜਿਹੜਾ ਹੈਗਾ ਇਹਨੂੰ ਲਿਖ ਲਿਖ ਕੇ ਦੇਖੋਗੇ, ਜਾਂ ਫਿਰ ਜਿਵੇਂ ਜਿਵੇਂ ਆਪਾਂ ਪ੍ਰੈਕਟਿਸ ਕਰਾਂਗੇ ਤੁਹਾਨੂੰ ਸਾਰਾ ਯਾਦ ਹੋ ਜਾਊਗਾ। ਉਸ ਤੋਂ ਬਾਅਦ U ਤੇ V ਨੂੰ ਇੱਕੀ ਬਾਈ। ਦੇਖੋ, ਜਿਵੇਂ U ਵੀ ਰੇਜ਼ ਹੁੰਦੀਆਂ ਨੇ ਨਾ, ਜਿਵੇਂ ਉਹ ਪਰਾਵੈਂਗਣੀ ਕਿਰਨਾਂ ਹੁੰਦੀਆਂ ਨੇ U ਵੀ, ਉਸੇ ਤਰੀਕੇ ਨਾਲ ਆਪਾਂ ਇਧਰੋਂ ਇੱਕੀ ਬਾਈ ਬੋਲਦੇ ਆ, ਠੀਕ ਹੈ? ਸੋ ਮੈਂ U ਤੇ V ਨੂੰ ਇੱਕੀ ਬਾਈ ਨਾਲ ਯਾਦ ਕੀਤਾ, ਇਸ ਤਰੀਕੇ ਨਾਲ ਹੀ ਤੁਸੀਂ ਕਰ ਲਓਗੇ। ਦੇਖੋ, Z ਸਾਡੇ ਯਾਦ ਹੈ, ਕਿਉਂਕਿ Z ਮੈਂ ਸਭ ਤੋਂ ਪਹਿਲਾਂ ਕਰਾ ਚੁੱਕੀ ਹਾਂ ਕਿ ਸਭ ਤੋਂ ਲਾਸਟ, ਯਾਨੀ ਕਿ ਛੱਬੀਵੇਂ ਨੰਬਰ ਤੇ ਆ। Y ਆਪਣਾ E ਜੋਤੀ ਤੋਂ ਹੋ ਚੁੱਕਿਆ, ਰਹਿ ਗਿਆ W ਤੇ X। ਤਾਂ ਦੇਖੋ, ਇਹਨੂੰ ਤੁਸੀਂ ਆਪਾਂ ਐਜ਼ it is ਯਾਦ ਕਰ ਸਕਦੇ U V W X Y Z। ਤਾਂ W ਯਾਨੀ ਕਿ ਤੇਈ ਹੋ ਗਿਆ ਤੇ X ਕਿੰਨਾ ਹੋ ਗਿਆ? ਚੌਵੀ। ਜਾਂ ਫਿਰ ਤੁਸੀਂ W ਨੂੰ ਕਿਵੇਂ ਯਾਦ ਕਰ ਸਕਦੇ ਹੋ? Let me tell you ਕਿ ਤੁਸੀਂ W ਨੂੰ ਕਿਵੇਂ ਯਾਦ ਕਰ ਸਕਦੇ ਹੋਗੇ। ਸੋ ਰਾਜੇ, ਇਸ ਤਰੀਕੇ ਨਾਲ ਦੇਖੋ ਆਪਾਂ W ਪਾਇਆ, ਠੀਕ ਹੈ? ਹੁਣ ਫਿਰ ਅਗਰ ਆਪਾਂ ਇਸ W ਨੂੰ ਸਿੱਧਾ ਕਰਕੇ ਦੇਖੀਏ ਤਾਂ ਇਹ ਸਾਡੇ ਕੋਲੇ ਤਿੰਨ ਬਣ ਰਿਹਾ, ਠੀਕ ਹੈ ਜੀ? ਹੁਣ ਤਿੰਨ ਦੇ ਮੂਹਰੇ ਅਸੀਂ ਇੱਕ ਤਾਂ ਲਾ ਨਹੀਂ ਸਕਦੇ, ਕਿਉਂਕਿ ਤੇਰ੍ਹਵੇਂ ਨੰਬਰ ਤੇ ਕੌਣ ਸੀ? M ਸੀ। ਤਾਂ ਹੁਣ ਅਸੀਂ ਕੀ ਕਰਾਂਗੇ? ਤਿੰਨ ਦੇ ਮੂਹਰੇ ਇੱਥੋਂ ਦੋ ਲਗਾ ਦਾਂਗੇ, ਤਾਂ ਇੱਥੋਂ ਸਾਡੇ ਕੋਲੇ ਕਲੀਅਰ ਹੋ ਜਾਏਗਾ ਕਿ ਜਿਹੜਾ W ਹੈ ਉਹ ਕਿੰਨਵੇਂ ਨੰਬਰ ਤੇ ਆ ਰਿਹਾ ਹੈ ਜੀ? ਤੇਈਵੇਂ ਨੰਬਰ ਤੇ ਆ ਰਿਹਾ ਹੈ। ਔਰ W ਤੋਂ ਬਾਅਦ ਸਾਡੇ ਕੋਲੇ ਕੌਣ ਪਿਆ? X। ਤਾਂ ਸਾਨੂੰ ਕਲੀਅਰ ਹੈ ਕਿ X ਕਿੰਨਵੇਂ ਨੰਬਰ ਤੇ ਆ? ਚੌਵੀਵੇਂ ਨੰਬਰ ਤੇ ਆ। ਹੁਣ ਰਜੇ ਸਾਰੇ ਲੈਟਰਸ ਆਪਣੇ ਹੋ ਚੁੱਕੇ ਨੇ। ਹੁਣ ਆਪਾਂ ਇੱਕ ਛੋਟਾ ਜਿਹਾ ਟੈਸਟ ਰੱਖਦੇ ਹਾਂ ਔਰ ਤੁਸੀਂ ਮੈਨੂੰ ਲਾਸਟ ਤੇ ਸਕੋਰ ਜ਼ਰੂਰ ਦੱਸਣੇ ਨੇ, ਠੀਕ ਹੈ? ਸੋ ਦੇਖੋ, ਸਭ ਤੋਂ ਪਹਿਲਾਂ ਜੇ, ਵੈਰੀ ਗੁੱਡ। ਦਸ ਕਿਵੇਂ ਯਾਦ ਰੱਖਿਆ? ਜਾਂ ਤਾਂ ਈ ਜੋਤੀ ਤੋਂ ਯਾਦ ਕੀਤਾ ਜਾਂ ਫਿਰ ਮੈਂ ਤਾਂ ਮੇਰੇ ਨੇਮ ਤੋਂ ਯਾਦ ਕਰਦੀ ਹਾਂ ਜਸ਼ਨ, ਔਰ ਮੈਂ ਆਪਣੇ ਆਪ ਨੂੰ ਦਸ ਨਾਲ ਐਸੋਸੀਏਟ ਕੀਤਾ ਹੋਇਆ। O ਦਾ ਕਿੰਨਾ ਹੋ ਗਿਆ? ਪੰਦਰਾਂ। ਮੈਂ ਕੀਤਾ ਹੋਇਆ, ਉਹ ਭਾਈ ਸਾਹਿਬ ਪੰਦਰਾਂ ਨੰਬਰ ਲੈ ਗਿਆ, ਵੈਰੀ ਗੁੱਡ। ਆਰ ਦਾ ਕਿੰਨਾ ਹੈ ਜੀ? ਅਠਾਰਾਂ, ਵੈਰੀ ਗੁੱਡ। ਉਸ ਤੋਂ ਬਾਅਦ ਯੂ ਤੇ ਵੀ ਨੂੰ ਇੱਕੀ ਬਾਈ, ਯੂ ਵੀ ਰੇਜ਼ ਇੱਕੀ ਬਾਈ ਰੇਜ਼ ਨਾਲ ਯਾਦ ਕਰ ਲਿਆ, ਠੀਕ ਹੈ। ਡਬਲਯੂ ਦੇਖੋ, ਡਬਲਯੂ ਨੂੰ ਸਿੱਧਾ ਕੀਤਾ ਤਿੰਨ ਬਣ ਗਿਆ ਔਰ ਇਹਦੇ ਮੂਹਰੇ ਦੋ, ਕਿਉਂਕਿ ਸਭ ਤੋਂ ਪਿੱਛੇ ਜਾ ਜਾਂਦਾ ਤਾਂ ਆਬਵੀਅਸਲੀ ਤੇਈਵੇਂ ਨੰਬਰ ਤੇ ਆ। Z ਦੀ ਪੋਜੀਸ਼ਨਿੰਗ ਕਿੰਨੀ ਹੈ? ਵੈਰੀ ਗੁੱਡ, ਯਾਦ ਕਰੋ ਛੱਬੀ। ਕਿਵੇਂ ਛੱਬੀ ਹੈ? ਕਿਉਂਕਿ ਸਾਨੂੰ ਪਤਾ ਹੈ ਕਿ ਛੱਬੀ ਲੈਟਰ ਹੁੰਦੇ ਨੇ, ਤਾਂ ਸਭ ਤੋਂ ਲਾਸਟ ਤੇ Z ਹੈ, ਤਾਂ ਯਾਨੀ ਕਿ Z ਕਿੰਨਵੇਂ ਨੰਬਰ ਤੇ ਆ? ਛੱਬੀਵੇਂ ਨੰਬਰ ਤੇ ਆ, ਵੈਰੀ ਗੁੱਡ। ਅੱਛਾ ਚਲੋ Y ਦੀ ਦੱਸੋ। ਅਰੇ ਮੈਡਮ ਈ ਜੋਤੀ ਕੀਆ ਤਾਂ ਥਾ, ਈ ਜੋਤੀ ਯਾਨੀ ਪੰਜ ਪੰਜ ਪੱਚੀ, ਤਾਂ ਇਸ ਤਰੀਕੇ ਨਾਲ ਸਾਡੇ ਕੋਲ ਇਹ ਪੱਚੀ ਆ ਗਿਆ, ਵੈਰੀ ਗੁੱਡ। ਅੱਛਾ ਟੀ ਦੀ ਨੰਬਰਿੰਗ ਦੱਸੋ ਕਿੰਨੀ ਹੈ? ਅਰੇ ਮੈਡਮ ਹਮ ਕ੍ਰਿਕਟ ਖੇਲਦੇ हैं, ਟੀ ਟਵੰਟੀ ਮੈਚਸ ਪਤਾ ਹੈ, ਵੈਰੀ ਗੁੱਡ। ਅੱਛਾ ਐਲ, ਅਰੇ ਮੈਡਮ ਲਾਇਨ ਆ ਗਿਆ, ਲਾਇਨ ਨੂੰ ਦੇਖ ਕੇ ਤਾਂ ਬਾਰਾਂ ਵੱਜ ਜਾਂਦੇ ਨੇ, ਵੈਰੀ ਗੁੱਡ। ਜੀ ਦੀ ਨੰਬਰਿੰਗ ਕਿੰਨੀ ਹੈ ਜੀ? ਸੱਤ। ਦੇਖੋ ਮੈਡਮ ਜੀ ਖੁਦ ਬੋਲ ਰਿਹਾ ਕਿ ਮੇਰੇ 'ਚ ਸੱਤ ਲੁਕਿਆ ਹੋਇਆ। ਐਚ ਦੀ ਨੰਬਰਿੰਗ ਕਿੰਨੀ ਹੈ ਜੀ? ਅੱਠ ਹੈ। ਉੱਪਰੋਂ ਬੰਦ ਕਰ ਦੋ, ਥੱਲੋਂ ਬੰਦ ਕਰ ਦੋ, ਅੱਠ ਬਣ ਗਿਆ, ਵੈਰੀ ਗੁੱਡ। ਐਮ ਦੀ ਨੰਬਰਿੰਗ ਕਿੰਨੀ ਹੈ ਜੀ? ਮੈਮ ਐਮ ਨੂੰ ਸਿੱਧਾ ਕੀਤਾ ਤਿੰਨ ਬਣ ਗਿਆ, ਮੂਹਰੇ ਇੱਕ ਲਾਤਾ ਤੇ ਐਨ ਆਪੀ ਚੌਦਾਂ ਹੋ ਗਿਆ, ਤੇ ਜਿਹੜਾ ਪੀ ਹੈ ਜੀ ਉਹ ਆ ਗਿਆ ਸੋਲਾਂ, ਵੈਰੀ ਗੁੱਡ। ਅੱਗੇ ਦੇਖੋ, ਹੁਣ ਦੇਖੋ A B C D ਯਾਦ ਹੈ, E ਸਾਨੂੰ ਪਤਾ ਹੈ E ਜੋਤੀ ਪੰਜ ਔਰ F ਛੇ ਆ ਗਿਆ, K ਸਾਡੀਆਂ ਕੌਰ ਕੁੜੀਆਂ ਗਿਆਰਾਂ ਹੋ ਤੁਸੀਂ, I ਸਾਡਾ ਨੌ ਬਣ ਗਿਆ, ਠੀਕ ਹੈ ਜੀ। ਉਸੇ ਤਰੀਕੇ ਨਾਲ ਜਿਹੜਾ P Q ਤੋਂ ਬਾਅਦ ਅਸੀਂ ਨੇ ਯਾਦ ਕੀਤਾ ਸਤਾਰਾਂ ਔਰ S ਸਾਡੇ ਕੋਲੇ ਉੱਨੀ ਔਰ ਜਿਹੜਾ X ਰਹਿ ਗਿਆ ਚੌਵੀ। ਸੋ ਇਸੇ ਤਰੀਕੇ ਨਾਲ ਅਸੀਂ ਨੇ ਸਾਰਿਆਂ ਦੀ ਨੰਬਰਿੰਗ ਯਾਦ ਕਰ ਲਈ। ਹੁਣ ਫਾਈਨਲੀ ਤੁਹਾਨੂੰ ਪਤਾ ਚੱਲੇਗਾ ਕਿ ਇਸ ਨੰਬਰਿੰਗ ਦਾ ਕੀ ਫਾਇਦਾ ਹੈ। ਤੁਸੀਂ ਇੰਨੇ ਟਾਈਮ ਦੇ ਲਾ ਤਾਂ ਰਹੇ ਹੋ ਕਲਾਸ, ਤੁਸੀਂ ਨੰਬਰਿੰਗ ਵੀ ਯਾਦ ਕਰ ਲਈ ਹੋਏਗੀ, ਪਰ ਹੁਣ ਫਾਇਦਾ ਕੀ ਹੈ? ਚਲੋ ਆਓ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਨੇ ਆਪਣਾ ਸਕੋਰ ਜ਼ਰੂਰ ਦੱਸਣਾ ਕਿ ਜਿਹੜੇ ਆਪਾਂ ਉੱਪਰ ਛੱਬੀ ਲੈਟਰ ਕੀਤੇ ਆ ਉਹਦੇ ਵਿੱਚੋਂ ਕਿੰਨਿਆਂ ਨੂੰ ਸਹੀ ਸਹੀ ਪਤਾ ਲੱਗ ਗਈ ਸੀ ਕਿ ਕਿਹੜਾ ਕਿੰਨਵੇਂ ਨੰਬਰ ਤੇ ਹੈ। ਬਾਕੀ ਅਗਰ ਕਿਸੇ 'ਚ ਪ੍ਰੋਬਲਮ ਹੈ ਤਾਂ ਉਹਨੂੰ ਆਪਣੇ ਕਿਸੇ ਨਾਮ ਨਾਲ, ਆਪਣੇ ਕਿਸੇ ਫਰੈਂਡ ਦੇ ਨਾਮ ਨਾਲ, ਮੰਮੀ ਪਾਪਾ ਦੇ ਨਾਮ ਨਾਲ ਜੋੜ ਲਓ, ਤੁਹਾਡੇ ਯਾਦ ਹੋ ਜਾਏਗਾ। ਬਟ ਸਕੋਰ ਤੁਸੀਂ ਜ਼ਰੂਰ ਦੱਸਣੇ ਨੇ। ਉਸ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਅਗਰ ਕਲਾਸ ਵਧੀਆ ਲੱਗ ਰਹੀ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਸਾਨੂੰ ਕਹਿੰਦੇ there is a letter series, ਸਾਨੂੰ ਕਹਿੰਦੇ ਲੈਟਰ ਸੀਰੀਜ਼ ਦਿੱਤੀ ਗਈ ਹੈ which follow a pattern। ਦੇਖੋ ਇਹਨਾਂ ਦੇ ਵਿੱਚ ਜੋ ਚੀਜ਼ ਇੰਪੋਰਟੈਂਟ ਹੈ that is pattern, ਨਾ ਹੀ ਸੀਰੀਜ਼ ਦੇ ਵਿੱਚ ਬਲਕਿ ਰੀਜ਼ਨਿੰਗ ਦੇ ਯਾਨੀ ਕਿ ਮੈਟ ਦੇ ਸਾਰੇ ਹੀ ਜਿਹੜੇ ਚੈਪਟਰਸ ਨੇ ਉਹਨਾਂ ਦੇ ਵਿੱਚ ਪੈਟਰਨ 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 ਬਹੁਤ ਹੁੰਦਾ ਹੈ, ਠੀਕ ਹੈ। ਕਹਿੰਦੇ one place is left blank, ਕਹਿੰਦੇ ਇੱਕ ਖਾਲੀ ਥਾਂ ਛੱਡੀ ਗਈ ਹੈ। Follow the similar pattern, ਉਸ ਪੈਟਰਨ ਨੂੰ ਫੋਲੋ ਕਰੋ। Find out the correct answer from the option, ਤੇ ਕਹਿੰਦੇ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਦੱਸੋ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਟੈਕਨੀਕ ਵੀ ਸੁਣਾ ਦੱਸੂੰਗੀ ਜਿਹਦੇ ਵਿੱਚ ਬੇਸਿਕਲੀ ਆਪਾਂ ਜਿਹੜਾ ਆਨਸਰ ਹੈ ਜਲਦੀ ਤਾਂ ਕਰਾਂਗੇ, ਬਹੁਤ ਜਲਦੀ ਕਰਾਂਗੇ, ਠੀਕ ਹੈ, ਬਹੁਤ ਜਲਦੀ। ਦੇਖੋ ਸਭ ਤੋਂ ਪਹਿਲਾਂ ਜੀ ਸੋ ਰਾਜੇ, ਸਾਨੂੰ ਦਿੱਤਾ ਗਿਆ ਹੈ A, C, G, M ਔਰ ਅਸੀਂ ਇੱਥੇ ਦੱਸਣਾ ਕਿ ਇਸ ਖਾਲੀ ਥਾਂ ਦੇ ਵਿੱਚ ਕੀ ਆਏਗਾ। ਸੋ ਹੁਣ ਸਭ ਤੋਂ ਪਹਿਲਾਂ ਸਾਨੂੰ ਇਹ ਖਾਲੀ ਥਾਂ ਦੇ ਵਿੱਚ ਕੋਈ ਨਾ ਕੋਈ ਆਪਸ਼ਨ ਨੂੰ ਫਿੱਟ ਕਰਨ ਦੇ ਲਈ ਇਹਦਾ ਜਿਹੜਾ ਪੈਟਰਨ ਹੈ ਉਹ ਲੱਭਣਾ ਪਏਗਾ ਕਿ ਆਖਿਰਕਾਰ ਪੈਟਰਨ ਕੀ ਹੈ। ਸੋ ਜਦੋਂ ਵੀ ਤੁਹਾਨੂੰ Letter Series ਦੇ ਸਵਾਲ ਮਿਲਣਗੇ, ਸਭ ਤੋਂ ਪਹਿਲਾਂ ਅੱਖਾਂ ਮੀਚ ਕੇ ਆਪਾਂ ਇਹਨਾਂ ਦੀ ਨੰਬਰਿੰਗ ਲਿਖ ਲੈਣੀ ਹੈ। ਅੱਛਾ, ਹੁਣ ਅੱਖਾਂ ਮੀਚ ਕੇ ਦਾ ਮਤਲਬ ਇਹ ਨਹੀਂ ਕਿ ਤੁਸੀਂ ਲਿਟਰਲੀ ਅੱਖਾਂ ਮੀਚ ਕੇ ਲਿਖਣ ਲੱਗ ਜਾਓ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਬਿਨਾਂ ਕੁਝ ਸੋਚੇ ਸਮਝੇ ਪਹਿਲਾਂ ਆਪਾਂ ਇਹਦੀ ਨੰਬਰਿੰਗ ਹੀ ਦੇਖ ਲਾਂਗੇ, because ninety five percent cases ਦੇ ਵਿੱਚ ਰਾਜੇ ਕੀ ਹੁੰਦਾ ਹੈ, ਸੇਮ ਇਸ ਤਰੀਕੇ ਦੇ ਸਵਾਲ ਆਉਂਦੇ ਨੇ ਕਿ ਨੰਬਰਿੰਗ ਤੇ ਬੇਸ ਹੁੰਦੇ ਨੇ, ਠੀਕ ਹੈ। ਹੋਰ ਕਿਤੇ ਪੇਪਰ ਦੇ ਵਿੱਚ ਤੁਸੀਂ ਉੱਥੇ ਅੱਖਾਂ ਮੀਚ ਕੇ ਲਿਖੀ ਜਾਓ ਤੇ ਕੋਈ ਪੁੱਛੇ ਕਿ ਭਾਈ ਆਹ ਕੀ ਕਰ ਰਹੇ ਹੋ, ਤਾਂ ਉੱਥੇ ਕਹੋ ਜੀ ਸਾਨੂੰ ਸਾਡੀ ਮੈਡਮ ਨੇ ਕਿਹਾ ਕਿ ਅੱਖਾਂ ਮੀਚ ਕੇ ਲਿਖਣਾ ਹੈ। ਚਲੋ, ਜੋਕਸ ਅਪਾਰਟ, ਸੋ ਪਹਿਲਾਂ ਆਪਾਂ ਇਹਦੀ ਨੰਬਰਿੰਗ ਲਿਖ ਲੈਂਦੇ ਹਾਂ ਜੀ। ਦੇਖੋ, A the numbering ਕਿੰਨੀ ਹੈ? ਇੱਕ, ਵੈਰੀ ਗੁੱਡ। C ਦੀ ਨੰਬਰਿੰਗ ਕਿੰਨੀ ਹੈ? C ਦੀ ਹੈਗੀ ਹੈ ਜੀ ਤਿੰਨ। ਚਲੋ, ਇਹ ਦੋ ਤਾਂ ਸੌਖੇ ਨੇ, ਯਾਦ ਹੈ। G ਦੀ ਨੰਬਰਿੰਗ ਕੀ ਸੀ? ਦੇਖੋ, ਆ G ਪਿਆ, G ਦੇ ਵਿੱਚ ਇਸ ਤਰੀਕੇ ਨਾਲ ਸੱਤ ਆ ਗਿਆ, ਸੋ ਆਪਾਂ ਇੱਥੇ ਸੱਤ ਕੀਤਾ ਔਰ M ਇਸ ਤਰੀਕੇ ਨਾਲ ਥੋੜਾ ਸਿੱਧਾ ਕਰਕੇ ਲਿਖਿਆ ਤਾਂ ਇਹ ਤਿੰਨ ਬਣ ਰਿਹਾ। ਹੁਣ ਤਿੰਨ ਤੇ ਤਾਂ ਨਹੀਂ ਸਕਦਾ because C ਹੈ, ਤਾਂ ਆਪਾਂ ਇਹਦੇ ਮੂਹਰੇ ਲਗਾਤਾ ਇੱਕ, ਤਾਂ ਇਹਦਾ ਮਤਲਬ M ਦੀ ਨੰਬਰਿੰਗ ਕਿੰਨੀ ਆ ਗਈ ਪੁੱਤਰ? ਤੇਰਾਂ। ਦੇਖੋ, ਇਹਦੇ ਵਿੱਚ ਲੱਭੋ ਵੀ ਕੀ ਕੀਤਾ ਗਿਆ, ਕੀ ਇਹੋ ਜਿਹਾ ਪੈਟਰਨ ਚੱਲ ਰਿਹਾ। ਦੇਖੋ, ਇੱਕ ਤੋਂ ਤਿੰਨ ਤੱਕ ਜਾਣ ਦੇ ਲਈ ਇਹਨਾਂ ਨੇ ਕੀ ਕੀਤਾ? ਦੋ ਐਡ ਕੀਤਾ, ਕਿਉਂਕਿ ਇੱਕ ਤੇ ਦੋ ਕਿੰਨੇ ਹੁੰਦੇ ਆ? ਤਿੰਨ। ਔਰ ਅੱਗੇ ਤਿੰਨ ਤੋਂ ਸੱਤ ਤੱਕ ਜਾਣ ਦੇ ਲਈ ਇਹਨਾਂ ਨੇ ਕੀ ਐਡ ਕੀਤਾ ਜੀ? ਚਾਰ ਐਡ ਕੀਤਾ, ਕਿਉਂਕਿ ਤਿੰਨ ਤੇ ਚਾਰ ਕਿੰਨੇ ਹੁੰਦੇ ਆ? ਸੱਤ। ਅੱਗੇ ਸੱਤ ਤੋਂ ਤੇਰਾਂ ਤੱਕ ਜਾਣ ਦੇ ਲਈ, ਸੱਤ ਤੋਂ ਤੇਰਾਂ ਤੱਕ ਜਾਣ ਦੇ ਲਈ ਰਜੇ ਇਹਨਾਂ ਨੇ ਕਿੰਨਾ ਐਡ ਕੀਤਾ, ਇਹ ਪਤਾ ਕਰਨ ਦੇ ਲਈ ਤੁਸੀਂ ਨੇ ਕੀ ਕਰਨਾ, ਤੇਰਾਂ ਚੋਂ ਸੱਤ ਨੂੰ ਘਟਾ ਕੇ ਦੇਖ ਲੈਣਾ। ਜਿਨ੍ਹਾਂ ਨੂੰ ਇਹ ਲੱਗ ਰਿਹਾ ਨਾ ਕਿ ਮਤਲਬ ਸਾਨੂੰ ਕਿਵੇਂ ਪਤਾ ਦੋ ਐਡ ਕੀਤਾ, ਤਾਂ ਤਿੰਨ ਦੇ ਵਿੱਚੋਂ ਇੱਕ ਘਟਾ ਲਓ ਦੋ, ਸੱਤ ਚੋਂ ਤਿੰਨ ਘਟਾ ਲਿਆ ਚਾਰ, ਅੱਗੇ ਤੇਰਾਂ ਚੋਂ ਸੱਤ ਘਟਾਵਾਂਗੇ ਯਾਨੀ ਸਾਡੇ ਕੋਲੇ ਕਿੰਨਾ ਆ ਜਾਊਗਾ? ਛੇ। ਯਾਨੀ ਕਿ ਸੱਤ ਦੇ ਵਿੱਚ ਛੇ ਜੋੜਾਂਗੇ ਤਾਂ ਸਾਨੂੰ ਤੇਰਾਂ ਮਿਲੂਗਾ। ਇਹਦਾ ਮਤਲਬ ਕੀ ਹੋ ਰਿਹਾ ਹੈ ਕਿ ਇਹ ਪੋਜੀਸ਼ਨ ਵੈਲਿਊ ਕਿਸ ਅਕੋਰਡਿੰਗ ਹੈ ਕਿ ਪਹਿਲਾਂ ਦੋ ਜੋੜਤਾ, ਫਿਰ ਚਾਰ ਜੋੜਿਆ, ਫਿਰ ਛੇ ਜੋੜਿਆ।
Move to the next question.
ਇਹਦਾ ਮਤਲਬ ਇੱਥੇ ਕੀ ਜੁੜੂਗਾ? ਅੱਠ ਜੁੜੂਗਾ। ਔਰ ਤੇਰਾਂ ਦੇ ਵਿੱਚ ਅੱਠ ਜੁੜ ਕੇ ਕਿੰਨਾ ਆਉਂਦਾ ਜੀ? ਤੇਰਾਂ ਦੇ ਵਿੱਚ ਅੱਠ ਜੁੜ ਕੇ ਆਉਂਦਾ ਇੱਕੀ। ਇਹਦਾ ਮਤਲਬ ਇੱਥੇ ਜੋ ਵੀ ਇੰਗਲਿਸ਼ ਦਾ ਲੈਟਰ ਆਊਗਾ ਉਹਦੀ ਪੋਜੀਸ਼ਨਲ ਵੈਲਿਊ ਕੀ ਹੈ? ਇੱਕੀ। ਔਰ ਯਾਦ ਕਰੋ, ਮੈਂ ਤੁਹਾਨੂੰ ਯੂ ਵੀ ਨੂੰ ਇੱਕੀ ਬਾਈ ਨਾਲ ਯਾਦ ਕਰਾਇਆ। U V rad U V radiations ਹੁੰਦੀਆਂ ਨੇ, ਰੇਜ਼ ਹੁੰਦੀਆਂ ਨੇ, ਉਹਨੂੰ ਆਪਾਂ ਇੱਕੀ ਬਾਈ ਨਾਲ ਯਾਦ ਕੀਤਾ। ਸੋ ਇੱਕੀਵੇਂ ਨੰਬਰ ਤੇ ਕੌਣ ਆ ਗਿਆ ਰਜੇ? ਯੂ। ਸੋ ਸਾਡਾ ਰਾਈਟ ਆਨਸਰ ਕੀ ਆ ਗਿਆ ਜੀ? Option number third is the right answer. So ਬਸ ਅਸੀਂ ਉਹੀ ਦੇਖਿਆ ਪੈਟਰਨ ਕਿ ਕਿਸ ਤਰੀਕੇ ਨਾਲ ਚੱਲ ਰਿਹਾ ਕਿ A ਤੋਂ C ਯਾਨੀ ਕਿ ਦੋ ਐਡ ਕੀਤਾ, ਫਿਰ ਚਾਰ ਐਡ ਕੀਤਾ, ਫਿਰ ਛੇ ਐਡ ਕੀਤਾ, ਯਾਨੀ ਇੱਥੇ ਅੱਠ ਐਡ ਹੋਊਗਾ। ਔਰ M ਤੋਂ ਬਾਅਦ ਅੱਠਵੇਂ ਨੰਬਰ ਤੇ ਕੌਣ ਆਉਂਦਾ ਹੈ? U ਆਉਂਦਾ, ਯਾਨੀ ਕਿ ਇੱਕੀਵੇਂ ਨੰਬਰ ਦਾ ਬਣ ਗਿਆ, ਠੀਕ ਹੈ। ਸੋ ਇਸ ਤਰੀਕੇ ਨਾਲ ਸਾਡਾ ਜਿਹੜਾ A B C ਕਰਕੇ ਸਾਨੂੰ O M R sheet ਮਿਲੇਗੀ, ਉਹਦੇ ਵਿੱਚ ਜਿਹੜੀ ਥਰਡ ਯਾਨੀ ਕਿ C option ਹੋਏਗੀ ਉਹਨੂੰ ਆਪਾਂ ਇਸ ਤਰੀਕੇ ਨਾਲ ਡਾਰਕ ਕਰਿਆਵਾਂਗੇ। Now move to the next question.
ਹਾਂਜੀ, ਸੋ ਇੱਥੇ ਵੀ ਰਜੇ ਸਭ ਤੋਂ ਪਹਿਲਾ ਸਟੈਪ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਕਿ ਆਪਾਂ ਇਹਦੀ ਨੰਬਰਿੰਗ ਹੀ ਲਿਖਣੀ ਹੈ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਮੈਡਮ ਇੰਨੀ ਨੰਬਰਿੰਗ ਲਿਖਣੀ ਪੈਣੀ ਹੈ। ਦੇਖੋ, ਤੁਹਾਨੂੰ ਸੁਣਨ 'ਚ ਜਾਂ ਸਮਝਣ 'ਚ ਥੋੜਾ ਜ਼ਿਆਦਾ ਸਮਾਂ ਲੱਗ ਸਕਦਾ, ਪਰ ਜਦੋਂ ਨੰਬਰਿੰਗ ਯਾਦ ਹੋ ਜਾਂਦੀ ਹੈ ਤਾਂ ਬਿਲਕੁਲ ਵੀ ਸਮਾਂ ਨਹੀਂ ਲੱਗਦਾ। ਸੋ ਫਟਾਫਟ ਇਹਦੀ ਨੰਬਰਿੰਗ ਲਿਖ ਲੈਂਦੇ ਹਾਂ। ਦੇਖੋ, P ਦੀ ਨੰਬਰਿੰਗ ਕਿੰਨੀ ਹੈ ਜੀ? P ਸਾਨੂੰ ਪਤਾ ਕਿੰਨਵੇਂ ਨੰਬਰ ਤੇ ਸੀ? ਸੋਲ੍ਹਵੇਂ ਨੰਬਰ ਤੇ ਸੀ। M ਕਿੰਨਵੇਂ ਨੰਬਰ ਤੇ ਸੀਗਾ? ਤੇਰ੍ਹਵੇਂ ਨੰਬਰ ਤੇ। T ਕਿੰਨਵੇਂ ਨੰਬਰ ਤੇ ਸੀਗਾ? ਵੀਹਵੇਂ ਨੰਬਰ ਤੇ। ਮੈਂ ਇਹਨੂੰ ਇਸ ਤਰੀਕੇ ਨਾਲ ਕਿਉਂ ਲਿਖ ਰਹੀ ਹਾਂ? ਕਿਉਂਕਿ ਹੋ ਸਕਦਾ ਕਿ ਇਹਨਾਂ ਦੇ ਪਹਿਲੇ ਪਹਿਲੇ ਅੱਖਰਾਂ 'ਚ ਰਿਲੇਸ਼ਨ ਹੋਵੇ, ਦੂਜੇ ਦੂਜੇ 'ਚ ਹੋਵੇ, ਤੀਜੇ ਤੀਜੇ 'ਚ ਹੋਵੇ, ਇਸ ਤਰੀਕੇ ਨਾਲ। ਹੁਣ ਦੇਖੋ ਜੀ, O, ਇਹਨੂੰ ਆਪਾਂ ਡਿਫਰੈਂਟ ਕਲਰ ਨਾਲ ਲਿਖ ਲੈਂਦੇ ਹਾਂ। O ਦੀ ਪੋਜੀਸ਼ਨ ਕਿੰਨੀ ਹੈ? ਪੰਦਰਾਂ। O ਫੇਰ ਪੰਦਰਾਂ। ਤੇ S ਦੀ ਕਿੰਨੀ ਹੈ ਜੀ? S ਦੀ ਪੋਜੀਸ਼ਨ ਹੁੰਦੀ ਹੈ P Q R S, ਯਾਨੀ ਕਿ ਉੱਨੀ, ਠੀਕ ਹੈ। ਤੁਹਾਡੇ ਨਾਲ ਨਾਲ ਹੀ ਮੈਂ ਨੰਬਰਿੰਗ ਕਰ ਰਹੀ ਹਾਂ, ਮੈਨੂੰ ਮਤਲਬ ਤੁਹਾਡੇ ਨਾਲ ਆਬਵੀਅਸਲੀ ਯਾਦ ਹੋ ਗਈ ਔਰ ਪਹਿਲਾਂ ਵੀ ਕੀਤੀ ਹੈ ਇੱਕ ਦੋ ਵਾਰੀ ਯਾਦ। ਸੋ ਹੁਣ ਆਪਾਂ ਕਿਸੇ ਹੋਰ ਕਲਰ ਨਾਲ ਲਿਖ ਲੈਂਦੇ ਹਾਂ ਜੀ। ਹੁਣ ਜਦੋਂ ਅਸੀਂ ਨੇ ਦੇਖਿਆ ਤਾਂ ਇੱਥੇ ਫਿਰ ਸਾਡੇ ਕੋਲੇ ਕੀ ਆਏਗਾ? ਦੇਖੋ, N ਦੀ ਨੰਬਰਿੰਗ ਹੁੰਦੀ ਹੈ ਚੌਦਾਂ, Q ਦੀ ਨੰਬਰਿੰਗ ਸੀਗੀ P Q, ਯਾਨੀ ਕਿ ਸਤਾਰਾਂ, ਔਰ R ਕਿੰਨਵਾ ਆ ਗਿਆ ਜੀ? ਅਠਾਰਾਂ, ਯਾਨੀ ਕਿ ਚੌਦਾਂ, ਸਤਾਰਾਂ ਤੇ ਸਾਡੇ ਕੋਲੇ ਕਿੰਨਾ ਆ ਗਿਆ? ਅਠਾਰਾਂ। ਹੁਣ M S Q ਦੀ ਨੰਬਰਿੰਗ ਕਰ ਲੈਂਦੇ ਆ। M ਕਿੰਨਵੇਂ ਤੇ ਹੁੰਦਾ ਰਾਜੇ? ਤੇਰ੍ਹਵੇਂ ਤੇ। ਇੱਕ ਮਿੰਟ, ਕਲਰ ਚੇਂਜ ਕਰ ਲਈਏ ਸੋ that ਸਾਨੂੰ ਪੈਟਰਨ ਸਮਝਣ 'ਚ ਆਸਾਨੀ ਹੋਵੇ। ਕਿਹੜਾ ਕਰੀਏ? ਚਲੋ ਰੈੱਡ ਕਰ ਲੈਂਦੇ ਆ। ਹਾਂਜੀ, M ਦੀ ਨੰਬਰਿੰਗ ਕਿੰਨੀ ਸੀ? ਤੇਰਾਂ। S ਦੀ ਨੰਬਰਿੰਗ ਸੀਗੀ ਉੱਨੀ, ਔਰ ਜਿਹੜਾ Q ਹੈ, P Q, ਸਤਾਰਾਂ, ਠੀਕ ਹੈ। ਇਸ ਤਰੀਕੇ ਨਾਲ ਰਾਜੇ ਆਪਾਂ ਨੇ ਕੀ ਕੀਤਾ? ਇਹਦੀ ਨੰਬਰਿੰਗ ਨੂੰ ਕਰ ਲਿਆ। ਹੁਣ ਦੇਖੋ ਜੀ ਪੈਟਰਨ, ਪੈਟਰਨ ਕੀ ਬਣ ਰਿਹਾ ਹੈ। ਦੇਖੋ, let me change the color, okay. ਦੇਖੋ, ਜਿਹੜੇ ਹਰੇਕ ਜਿਹੜੇ ਆਹ ਤਿੰਨ ਤਿੰਨ ਇਹਨਾਂ ਨੇ ਲਿਖੇ ਹੋਏ ਨੇ, P M T O O S N Q R M S Q, ਇਹਦਾ ਜਿਹੜਾ ਪਹਿਲਾ ਲੈਟਰ ਹੈ, ਪਹਿਲਾ ਅੱਖਰ ਹੈ, ਉਹਦੇ 'ਚ ਇਹਨਾਂ ਨੇ ਕੀ ਕੀਤਾ? ਸੋਲਾਂ ਤੋਂ ਪੰਦਰਾਂ, ਯਾਨੀ ਕੀ ਕੀਤਾ? ਇੱਕ ਘਟਾਤਾ। ਪੰਦਰਾਂ ਤੋਂ ਚੌਦਾਂ, ਯਾਨੀ ਕਿ ਫੇਰ ਕੀ ਕੀਤਾ? ਇੱਕ ਘਟਾਤਾ। ਚੌਦਾਂ ਤੋਂ ਤੇਰਾਂ ਕੀ ਕੀਤਾ? ਇੱਕ ਘਟਾਤਾ। ਯਾਨੀ ਕਿ ਇੱਥੇ ਜੋ ਕੁਝ ਵੀ ਆਏਗਾ, ਉਹਦਾ ਜਿਹੜਾ ਪਹਿਲਾ ਲੈਟਰ ਹੋਏਗਾ, ਉਹਦੇ ਵਿੱਚ ਵੀ ਕੀ ਘਟਾਇਆ ਜਾਊਗਾ? ਇੱਕ ਘਟਾਇਆ ਜਾਊਗਾ। ਤੇ ਤੇਰਾਂ ਦੇ ਵਿੱਚੋਂ ਇੱਕ ਘਟਾ ਕੇ ਕੀ ਆਉਂਦਾ ਜੀ? ਬਾਰਾਂ ਆਉਂਦਾ। ਤੇ ਬਾਰਾਂ ਦੀ ਨੰਬਰਿੰਗ ਕੀ ਹੈ? ਬਾਰਾਂ ਕਿੰਨਵੇਂ, ਮਤਲਬ ਬਾਰਾਂ ਤੇ ਕੌਣ ਆਉਂਦਾ? ਯਾਦ ਕਰੋ, ਬਾਰਾਂ ਵੱਜ ਜਾਂਦੇ ਆ ਕਿਹਨੂੰ ਦੇਖ ਕੇ? ਲਾਇਨ ਨੂੰ ਦੇਖ ਕੇ, ਯਾਨੀ ਕਿ ਬਾਰਾਂ ਤੇ ਕੌਣ ਆਉਂਦਾ? L ਆਉਂਦਾ। ਹੁਣ ਧਿਆਨ ਨਾਲ ਦੇਖੋ, ਅਸੀਂ ਆਪਸ਼ਨਾਂ ਦੇਖਿਆ ਤਾਂ ਸਾਰੀਆਂ ਆਪਸ਼ਨਾਂ ਦੇ ਵਿੱਚ ਸਾਨੂੰ L L L ਮਿਲ ਰਿਹਾ, ਯਾਨੀ ਕਿ ਹਜੇ ਅਸੀਂ ਇੱਥੋਂ ਕੋਈ ਆਪਸ਼ਨ ਕੱਟ ਨਹੀਂ ਸਕਦੇ। ਫਿਰ ਅਸੀਂ ਗਏ ਅਗਲੇ ਪੁਆਇੰਟ ਤੇ। ਹੁਣ ਉਹਦੇ ਲਈ ਆਪਾਂ ਫਿਰ ਤੋਂ ਕਲਰ ਚੇਂਜ ਕਰ ਲੈਂਦੇ ਆ। ਦੇਖੋ, ਤੇਰਾਂ ਤੋਂ ਪੰਦਰਾਂ ਜਾ ਰਿਹਾ, ਯਾਨੀ ਕਿ ਕੀ ਹੋ ਰਿਹਾ? ਦੋ ਜੁੜ ਰਿਹਾ, ਕਿਉਂਕਿ ਤੇਰਾਂ ਤੇ ਦੋ ਪੰਦਰਾਂ। ਪੰਦਰਾਂ ਤੋਂ ਸਤਾਰਾਂ ਜਾ ਰਿਹਾ, ਯਾਨੀ ਕਿ ਦੋ ਜੁੜ ਰਿਹਾ। ਪੰਦਰਾਂ, ਸੋਲਾਂ, ਸਤਾਰਾਂ। ਸਤਾਰਾਂ ਚ ਦੋ ਜੋੜ ਕੇ ਕਿੰਨਾ ਆ ਗਿਆ ਜੀ? ਉੱਨੀ ਆ ਗਿਆ। ਅੱਗੇ ਫਿਰ ਕੀ ਆਊਗਾ ਜੀ? ਉੱਨੀ ਦੇ ਵਿੱਚ ਦੋ ਜੋੜ ਕੇ, ਉੱਨੀ ਚ ਦੋ ਜੋੜਾਂਗੇ ਤਾਂ ਕਿੰਨਾ ਬਣ ਜਾਊਗਾ? ਇੱਕੀ ਬਣ ਜਾਊਗਾ। ਤੇ ਇੱਕੀਵੇਂ ਨੰਬਰ ਤੇ ਕੌਣ ਹੁੰਦਾ ਜੀ? ਯੂ ਹੁੰਦਾ। ਯਾਨੀ ਕਿ ਜਿਹੜਾ ਇੱਥੇ ਸਾਡੇ ਕੋਲੇ ਜਿਹੜਾ ਆਹ ਜਿਵੇਂ ਇੱਥੇ ਤਿੰਨ ਤਿੰਨ ਲੈਟਰ ਨੇ, ਤਾਂ ਜਿਹੜਾ ਇੱਥੇ ਦੂਜਾ ਲੈਟਰ ਆਊਗਾ, ਉੱਥੇ ਕੌਣ ਹੈ ਜੀ? ਯੂ। ਯਾਨੀ ਕਿ ਇਸ ਤਰੀਕੇ ਨਾਲ ਸਾਡੇ ਕੋਲ ਤਿੰਨ ਲੈਟਰ ਆਉਣੇ ਸੀ, ਇੱਥੇ ਸਾਡਾ L ਬਣ ਗਿਆ, ਇੱਥੇ ਕੌਣ ਬਣ ਗਿਆ? ਯੂ ਬਣ ਗਿਆ।
ਹੁਣ ਆ ਜਾਓ ਜੀ ਆਪਸ਼ਨ ਦੇ ਵਿੱਚ। L ਤੋਂ ਬਾਅਦ U ਸਿਰਫ ਇਸੇ ਆਪਸ਼ਨ 'ਚ ਬਣ ਰਿਹਾ, ਹੋਰ ਕਿਸੇ ਆਪਸ਼ਨ 'ਚ L ਤੋਂ ਬਾਅਦ U ਨਹੀਂ ਬਣ ਰਿਹਾ, ਯਾਨੀ ਕਿ ਸਾਨੂੰ ਆ ਤੀਜਾ ਪੈਟਰਨ ਲਾਉਣ ਦੀ ਜ਼ਰੂਰਤ ਨਹੀਂ। ਪੇਪਰ ਦੇ ਵਿੱਚ ਤੁਸੀਂ ਐਨਾ ਕਰਕੇ ਜਿਹੜੀ ਪਹਿਲੀ ਆਪਸ਼ਨ ਹੈ ਇਹਨੂੰ ਟਿਕ ਲਾ ਆਵੋਗੇ, ਪਰ ਮੈਂ ਤਾਂ ਤੁਹਾਨੂੰ ਇੱਥੇ ਸਮਝਾ ਰਹੀ ਹਾਂ, ਸੋ ਮੈਂ ਤਾਂ ਤੁਹਾਨੂੰ ਪੈਟਰਨ ਕਰਕੇ ਦਿਖਾ ਹੀ ਸਕਦੀ ਹਾਂ, ਠੀਕ ਹੈ। ਚਲੋ ਜੀ, ਹੁਣ ਦੇਖੋ ਵੀਹ ਤੋਂ ਉੱਨੀ ਜਾ ਰਹੀ ਹੈ, ਇਹਨਾਂ ਨੇ ਕੀ ਕੀਤਾ? ਇੱਕ ਘਟਾਤਾ। ਉੱਨੀ ਤੋਂ ਅਠਾਰਾਂ ਗਏ, ਇੱਕ ਘਟਾਤਾ। ਅਠਾਰਾਂ ਤੋਂ ਇੱਕ ਗਏ ਜੀ, ਅਠਾਰਾਂ ਤੋਂ ਸਤਾਰਾਂ ਗਏ, ਇੱਕ ਘਟਾਤਾ। ਫਿਰ ਅੱਗੇ ਇੱਥੇ ਜੋ ਵੀ ਆਏਗਾ ਕੀ ਕਰਨਗੇ? ਇੱਕ ਘਟਾ ਦੇਣਗੇ। ਸਤਾਰਾਂ ਚੋਂ ਇੱਕ ਘਟਾ ਕੇ ਸੋਲਾਂ, ਤੇ ਸੋਲਾਂ ਦੀ ਨੰਬਰਿੰਗ ਕਿੰਨੀ ਸੀ? P। ਤਾਂ ਸਾਡੇ ਕੋਲੇ ਫਰਸਟ ਆਪਸ਼ਨ ਹੀ ਕੀ ਹੋ ਰਹੀ ਹੈ ਰਜੇ? ਸਹੀ ਆਪਸ਼ਨ ਬਣ ਰਹੀ ਹੈ। ਸੋ ਜ਼ਰੂਰੀ ਨਹੀਂ ਕਿ ਅਸੀਂ ਸਾਰੇ ਹੀ ਪੈਟਰਨ ਲਾਉਣੇ ਆ। ਦੇਖੋ, ਇੱਥੇ ਦੋ ਪੈਟਰਨ ਲਾਏ ਤੇ ਦੋ ਨਾਲ ਹੀ ਸਾਨੂੰ ਕੀ ਮਿਲ ਗਿਆ? ਸਾਡਾ ਆਨਸਰ ਮਿਲ ਚੁੱਕਿਆ। Very good, move to the next question. ਹੁਣ ਦੇਖੋ, ਇੱਥੇ ਕਹਿੰਦੇ ਰੋਂਗ ਲੈਟਰ ਫਿੱਟ ਕਰਤਾ, ਅਸੀਂ ਉਹਦਾ ਆਨਸਰ ਦੱਸਣਾ। ਜਿਵੇਂ ਉਹਦੇ ਵਿੱਚ ਸਾਡੇ ਕੋਲੇ ਰੋਂਗ ਸੀਰੀਜ਼ ਆ ਜਾਂਦੀ ਸੀ, ਨੰਬਰ ਸੀਰੀਜ਼, ਤਾਂ ਇੱਥੇ ਸਾਡੇ ਕੋਲੇ ਰੋਂਗ ਲੈਟਰ ਸੀਰੀਜ਼ ਆਈ ਹੈ। ਅਸੀਂ ਨੇ ਇਹਦਾ ਜਿਹੜਾ ਹੈਗਾ ਆਨਸਰ ਕਰਨਾ, ਔਰ ਇਹਦਾ ਆਨਸਰ ਵੀ ਅਸੀਂ ਤਾਂ ਹੀ ਕਰ ਸਕਾਂਗੇ ਅਗਰ ਅਸੀਂ ਨੰਬਰਿੰਗ ਲਿਖਾਂਗੇ। ਪਹਿਲਾਂ ਤਾਂ ਕੰਮ ਆਹੀ ਹੈ ਵੀ ਨੰਬਰਿੰਗ ਕਰਨੀ, ਠੀਕ ਹੈ ਜੀ। ਦੇਖੋ, ਆਰ ਕਿੰਨਵੇਂ ਨੰਬਰ ਤੇ ਹੈ ਜੀ? ਅਠਾਰਾਂ, ਵੈਰੀ ਗੁੱਡ। ਟੀ ਕਿੰਨਵੇਂ ਨੰਬਰ ਤੇ ਹੈ ਜੀ? ਵੀਹ, ਕਿਉਂਕਿ ਵੀਹ ਵੀਹ ਦੇ ਮੈਚ ਹੁੰਦੇ ਆ ਅਠਾਰਾਂ ਤੇ ਵੀਹ। ਦੇਖੋ, K ਕਿੰਨਵੇਂ ਨੰਬਰ ਤੇ ਹੈ ਜੀ? ਗਿਆਰਾਂ, ਕਿਉਂਕਿ K ਕੌਣ ਸੀ? ਕੌਰ, ਕੌਰ ਮੰਨੇ ਗਿਆਰਾਂ। L line ਨੂੰ ਦੇਖ ਕੇ ਬਾਰਾਂ ਵੱਜ ਗਏ ਸੀ। W ਕਿੰਨਵੇਂ ਨੰਬਰ ਤੇ ਹੈ? ਦੇਖੋ, W ਨੂੰ ਸਿੱਧਾ ਕਰਿਆ ਤਿੰਨ ਬਣ ਗਿਆ, ਇਹਦੇ ਅੱਗੇ ਦੋ ਲਗਾਤਾ। Y ਕਿੰਨਵੇਂ ਨੰਬਰ ਤੇ ਹੈ? E ਜੋਤੀ, Y ਪੱਚੀਵੇਂ ਨੰਬਰ ਤੇ, ਵੈਰੀ ਗੁੱਡ। M ਕਿੰਨਵੇਂ ਤੇ ਆ? ਤੇਰਾਂ, ਤੇ O ਕਿੰਨਵੇਂ ਤੇ ਆ? ਉਹ ਭਾਈ ਸਾਹਿਬ ਪੰਦਰਾਂ ਨੰਬਰ ਲੈ ਗਿਆ। ਦੇਖੋ ਜੀ, ਹੁਣ ਪੈਟਰਨ ਦੇਖੋ, ਇੱਥੇ ਕੀ ਕੀਤਾ? ਅਠਾਰਾਂ ਤੋਂ ਬਾਅਦ ਦੋ ਛੱਡ ਕੇ ਵੀਹ ਆਇਆ, ਠੀਕ ਹੈ, ਯਾਨੀ ਇੱਥੇ ਇਹਨਾਂ ਨੇ ਕੀ ਕੀਤਾ? ਅਠਾਰਾਂ ਤੋਂ ਵੀਹ ਤੱਕ ਜਾਣ ਦੇ ਲਈ ਦੋ ਜੁੜੇ ਨੇ, ਵੈਰੀ ਗੁੱਡ। ਇੱਥੇ ਇਹਨਾਂ ਨੇ ਗਿਆਰਾਂ ਤੋਂ ਬਾਰਾਂ ਕੀਤਾ, ਯਾਨੀ ਕਿ ਇੱਥੇ ਇੱਕ ਜੁੜਿਆ। ਇੱਥੇ ਤੇਈ ਤੋਂ ਪੱਚੀ ਹੋਇਆ, ਯਾਨੀ ਕਿ ਇੱਥੇ ਦੋ ਜੁੜੇ ਹੋਏ ਨੇ। ਇੱਥੇ ਤੇਰਾਂ ਤੋਂ ਪੰਦਰਾਂ, ਯਾਨੀ ਇੱਥੇ ਵੀ ਕਿੰਨੇ ਐਡ ਹੋਏ ਹੋਏ ਨੇ? ਦੋ ਐਡ ਹੋਏ ਹੋਏ ਨੇ। ਤਾਂ ਮੈਨੂੰ ਦੱਸੋ ਕਿ ਵੱਖਰਾ ਕੌਣ? ਸਾਨੂੰ ਸਾਫ਼-ਸਾਫ਼ ਪਤਾ ਚੱਲ ਰਿਹਾ ਕਿ ਸਾਰਿਆਂ 'ਚ ਦੋ ਜੁੜੇ ਨੇ, ਲੇਕਿਨ ਆਹ ਭਾਈ ਸਾਹਿਬ ਜਿਹੜਾ ਹੈਗਾ ਇਹਦੇ 'ਚ ਹੀ ਇੱਕ ਜੁੜਿਆ ਹੋਇਆ। ਇਹਦਾ ਮਤਲਬ ਇਹ ਕੌਣ ਹੈ? ਰੋਂਗ ਲੈਟਰ ਸੀਰੀਜ਼ ਦੇ ਵਿੱਚ ਇਹ ਗਲਤ ਹੈ। ਤਾਂ ਅਸੀਂ ਇਹਨੂੰ ਕੀ ਕਰਾਂਗੇ? ਇਹਨੂੰ ਹੀ ਅਸੀਂ ਇਸ ਤਰੀਕੇ ਨਾਲ O M R sheet ਦੇ ਵਿੱਚ ਡਾਰਕ ਕਰਿਆਵਾਂਗੇ, ਯਾਨੀ ਇਹ ਗਲਤ ਫਿੱਟ ਹੋ ਗਿਆ। ਕਲੀਅਰ ਹੈ? ਬਸ ਦੇਖੋ, ਤਾਂ ਹੀ ਇਹ ਬਹੁਤ ਇੰਪੋਰਟੈਂਟ ਹੈ ਲੈਟਰਸ ਜਿਹੜੇ ਆਪਾਂ ਨੇ ਯਾਦ ਕੀਤੇ ਨੇ, ਸੋ that ਆਪਾਂ ਫਟਾਫਟ ਜਿਹੜੇ ਹੈਗੇ ਆ ਇਹਨਾਂ ਨੂੰ ਲਿਖ ਕੇ ਉਸ ਹਿਸਾਬ ਨਾਲ ਇਹਦੇ ਆਨਸਰ ਕਰੀ ਆਈਏ, ਠੀਕ ਹੈ ਜੀ। ਹੁਣ ਚੱਲਦੇ ਹਾਂ ਅਗਲੇ ਸਵਾਲ ਦੇ ਉੱਪਰ। ਸੋ ਬਸ ਤਿੰਨ ਕੁ ਸਵਾਲ ਹੋਰ ਰਹਿੰਦੇ ਨੇ, ਉਸ ਤੋਂ ਬਾਅਦ ਫਿਰ ਆਪਾਂ ਇੱਕ ਸਿਰਫ ਸਿਰਫ ਤੁਹਾਡੇ ਕੁਐਸਚਨ ਨਾਲ ਡੀਲ ਕਰਾਂਗੇ, ਫਿਰ ਅੱਗੇ ਆਪਾਂ ਨੈਕਸਟ ਪੈਟਰਨ ਤੇ ਚੱਲਾਂਗੇ। ਦੇਖੋ ਕੀ ਕਹਿੰਦੇ, ਕਹਿੰਦੇ ਇਨ ਅ ਸਰਟਨ ਕੋਡ ਲੈਂਗੁਏਜ, ਇਹ ਕੋਡਿੰਗ ਦੇ ਵਿੱਚ ਸਵਾਲ ਆਇਆ ਹੋਇਆ। ਕਹਿੰਦੇ ਇਹਨਾਂ ਨੇ ਕਿਸੇ ਚੀਜ਼ ਨੂੰ ਕੋਡ ਕਰਤਾ। ਦੇਖੋ, ਕੋਡ ਦਾ ਮਤਲਬ ਕੀ ਹੈ? ਦੇਖੋ, ਮੰਨ ਲਓ ਕਿ ਮੈਂ ਮੰਨ ਲਓ ਤੁਸੀਂ ਸੋਚੋ ਕਿ ਤੁਸੀਂ ਔਰ ਤੁਹਾਡਾ ਹੀ ਕੋਈ ਦੋਸਤ ਹੈ, ਤੁਸੀਂ ਇੱਕ ਦੂਸਰੇ ਨੂੰ ਕੀ ਕਰ ਰਹੇ ਹੋ? ਤੁਸੀਂ ਨੇ ਤੁਹਾਡੇ ਘਰ ਦੇ ਮੰਨ ਲਓ ਇਹ ਕਹਿੰਦੇ ਆ ਵੀ ਤੁਸੀਂ ਚਾਕਲੇਟ ਨਹੀਂ ਖਾਣੀ, ਤੁਹਾਡੇ ਘਰ ਦੇ ਕਹਿੰਦੇ ਆ ਵੀ ਤੁਸੀਂ ਚਾਕਲੇਟ ਨਹੀਂ ਖਾਣੀ, ਮੰਨ ਲਓ ਤੁਹਾਨੂੰ ਮਨਾ ਕੀਤਾ ਹੋਇਆ, ਪਰ ਤੁਹਾਡੀ ਦੋਨਾਂ ਦੀ ਫੇਵਰੇਟ ਹੈ ਚਾਕਲੇਟ ਖਾਣੀ, ਤਾਂ ਤੁਸੀਂ ਨੇ ਕੀ ਕੀਤਾ? ਇਹਦਾ ਕੋਡ ਵਰਡ ਰੱਖਤਾ ਕਿ ਯਾਰ ਅੱਜ ਚਾਹ ਪੀਏ ਆਪਾਂ। ਹੁਣ ਬਾਕੀ ਸਾਰਿਆਂ ਲਈ ਤਾਂ ਉਹ ਚਾਹ ਹੈ, ਮੰਨ ਲਓ ਮੈਂ ਸੁਣਿਆ ਵੀ ਤੁਸੀਂ ਕਹਿ ਰਹੇ ਹੋ ਵੀ ਚਾਹ ਪੀਣੀ ਹੈ, ਤਾਂ ਮੈਨੂੰ ਤਾਂ ਇਹੀ ਲੱਗ ਰਿਹਾ ਵੀ ਤੁਸੀਂ ਚਾਹ ਪੀਣੀ ਹੈ, ਪਰ ਤੁਹਾਡਾ ਕੋਡ ਵਰਡ ਕੀ ਰੱਖਿਆ ਹੋਇਆ ਕਿ ਚਾਹ ਮਤਲਬ ਚਾਕਲੇਟ, ਚਾਹ ਮਤਲਬ ਚਾਕਲੇਟ, ਯਾਨੀ ਕਿ ਤੁਹਾਡੀ ਆਪਸ 'ਚ ਗੱਲਬਾਤ ਹੈ, ਤੁਸੀਂ ਇੱਕ ਦੂਸਰੇ ਨੂੰ ਚਾਕਲੇਟ ਖਾਣ ਲਈ ਕਹਿ ਰਹੇ ਹੋ ਜਾਂ ਚਾਕਲੇਟ ਲੈ ਕੇ ਆਉਣ ਲਈ ਕਹਿ ਰਹੇ ਹੋ। ਇਹਨੂੰ ਹੀ ਆਪਾਂ ਕੀ ਕਹਿ ਦਿੰਦੇ ਆ? ਕੋਡ ਕਹਿ ਦਿੰਦੇ ਆ, ਠੀਕ ਹੈ। ਸੋ ਹੁਣ ਪਰ ਇੱਥੇ ਕੋਡ ਕਿਹਦੇ ਵਿੱਚ ਚੱਲ ਰਿਹਾ? ਲੈਟਰਸ ਦੇ ਵਿੱਚ ਚੱਲ ਰਿਹਾ, ਠੀਕ ਹੈ ਜੀ। ਉਸ ਤਰੀਕੇ ਨਾਲ ਹੁਣ ਆਪਾਂ ਮੂਵ ਕਰਾਂਗੇ। ਓਕੇ, ਸੋ ਦੁਬਾਰਾ ਸਵਾਲ ਤੇ ਵਾਪਸ ਆ ਜਾਂਦੇ ਆ। ਇਹਨਾਂ ਨੇ ਰਜੇ ਕੀ ਕੀਤਾ? ਇਸ ਤਰੀਕੇ ਨਾਲ ਟੀਚਰ ਲਿਖਿਆ ਹੋਇਆ, T E A C H E R। ਇਹਨਾਂ ਨੇ ਟੀਚਰ ਨੂੰ ਕਿਵੇਂ ਲਿਖਤਾ? ਇਸ ਤਰੀਕੇ ਨਾਲ ਲਿਖਤਾ, ਯਾਨੀ ਕਿ ਕਿਵੇਂ ਲਿਖਤਾ? V G C E J G T, ਇਸ ਤਰੀਕੇ ਨਾਲ ਕੋਡ ਕਰਤਾ। ਸਭ ਤੋਂ ਪਹਿਲਾਂ ਤੁਸੀਂ ਇਹ ਸਮਝੋ ਕਿ ਤੁਸੀਂ ਪੁਲਿਸ ਵਾਲੇ ਹੋ, ਤੁਸੀਂ ਇੱਕ ਮਤਲਬ ਕਹਿ ਲਓ ਕਿ ਸੋਲਜਰ ਹੋ, ਤੁਸੀਂ ਨੇ ਇਹ ਕੋਡ ਪਤਾ ਕਰਨਾ ਵੀ ਕਹਿ ਕੀ ਰਹੇ ਨੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸਿਖਾ ਚੁੱਕੇ ਹਾਂ ਕਿ ਸਭ ਤੋਂ ਪਹਿਲਾਂ ਆਪਾਂ ਨੇ ਇਹ ਇਦਾਂ ਦੇ ਸਵਾਲਾਂ 'ਚ ਮੋਸਟਲੀ ਕੀ ਹੋਊਗਾ, ਨੰਬਰਿੰਗ ਤੇ ਚੱਲਾਂਗੇ। ਤਾਂ ਦੇਖੋ, T ਮਤਲਬ ਵੀਹ, E ਪੰਜ, A ਇੱਕ, C ਕਿੰਨਵੇਂ ਤੇ ਹੁੰਦੀ ਹੈ? ਤੀਜੇ ਤੇ ਹੁੰਦੀ ਹੈ। H ਕਿੰਨਵੇਂ ਤੇ ਹੁੰਦਾ? ਅੱਠਵੇਂ ਤੇ ਹੁੰਦਾ। E ਕਿੰਨਵੇਂ ਤੇ ਹੁੰਦੀ ਹੈ? ਦੁਬਾਰਾ ਫਿਰ ਤੋਂ ਪੰਜਵੇਂ ਤੇ ਹੁੰਦੀ ਹੈ। ਤੇ R ਕਿੰਨੇ ਤੇ ਹੁੰਦਾ ਜੀ? ਅਠਾਰਾਂ ਤੇ ਹੁੰਦਾ। ਬਹੁਤ ਵਧੀਆ ਗੱਲ ਹੈ ਜੀ। ਹੁਣ ਦੇਖ ਲਓ, V U V ਯਾਨੀ ਕਿ ਬਾਈ, G ਕਿੰਨਵੇਂ ਤੇ? ਸੱਤ। ਦੇਖੋ, ਮੈਂ ਲਿਟਰਲੀ ਸਿਰਫ ਖੁਦ ਲਿਖ ਰਹੀ ਹਾਂ, ਮੇਰੇ ਕੋਲ ਨੋ ਡਾਊਟ ਤੁਹਾਡੇ ਆਨਸਰਸ ਪਏ ਨੇ, ਮੈਂ ਹਰੇਕ ਚੀਜ਼ ਨੂੰ ਅਸੀਂ ਪ੍ਰਿਪੇਅਰ ਕਰਕੇ ਚੱਲਦੇ ਹਾਂ ਕਿ ਕਈ ਵਾਰ ਉਲਝ ਨਾ ਜਾਈਏ, ਪਰ ਲਿਟਰਲੀ ਮੈਂ ਇਸ ਟਾਈਮ ਬਿਨਾਂ ਦੇਖੇ ਜਿਹੜੇ ਹੈਗੇ ਨੇ ਤੁਹਾਡੇ ਨੰਬਰਿੰਗ ਕਰ ਰਹੀ ਹਾਂ। ਕਿਉਂ? ਕਿਉਂਕਿ ਤੁਹਾਡੀ ਤਿਆਰੀ ਕਰਵਾਉਣ ਲਈ ਸਾਡੀ ਤਿਆਰੀ ਆਟੋਮੈਟਿਕਲੀ ਹੋ ਜਾਂਦੀ ਹੈ ਨਾ। ਸੋ C ਦਾ ਕਿੰਨਾ? ਤਿੰਨ। E ਦਾ ਕਿੰਨਾ ਜੀ? ਪੰਜ। J ਦਾ ਕਿੰਨਾ? ਦਸ। G ਦੇ ਵਿੱਚ ਸੱਤ ਲੁਕਿਆ ਹੋਇਆ ਤੇ T ਦਾ ਕੌਣ ਆ ਗਿਆ? ਵੀਹ। ਹੁਣ ਦੇਖੋ ਜੀ, ਆਪਾਂ ਕੋਡਿੰਗ ਕਰ ਲੈਂਦੇ ਆ। ਦੇਖੋ, ਆਹ ਵੀਹ ਹੈ, ਆਹ ਕਿੰਨਾ ਆ ਗਿਆ? ਬਾਈ। ਵੀਹ ਤੋਂ ਬਾਈ ਯਾਨੀ ਕਿ ਕੀ ਕੀਤਾ ਹੋਇਆ? ਦੋ ਐਡ। ਇੱਕ ਮਿੰਟ, ਮੈਂ ਕਲਰ ਚੇਂਜ ਕਰ ਲਾਂ। ਯਾਨੀ ਇਹਨਾਂ ਨੇ ਕੀ ਕੀਤਾ ਹੋਇਆ? ਦੋ ਜੋੜਿਆ ਹੋਇਆ। ਹੁਣ ਦੇਖੋ, ਪੰਜ ਤੋਂ ਸੱਤ ਗਏ ਨੇ, ਯਾਨੀ ਕਿ ਦੋ ਜੋੜਤਾ। ਇੱਕ ਤੋਂ ਤਿੰਨ ਗਏ ਨੇ, ਯਾਨੀ ਕਿ ਦੋ ਜੋੜਤਾ। ਤਿੰਨ ਤੋਂ ਪੰਜ ਦੋ ਜੋੜਤਾ। ਅੱਠ ਤੋਂ ਦਸ ਦੋ ਜੋੜਤਾ। ਫਿਰ ਪੰਜ ਤੋਂ ਸੱਤ ਦੋ, ਇੱਥੋਂ ਤੋਂ ਇੱਥੇ ਦੋ। ਯਾਨੀ ਕਿ ਸਾਨੂੰ ਪੈਟਰਨ ਪਤਾ ਚੱਲ ਗਿਆ ਕਿ ਇਹਨਾਂ ਦਾ ਪੈਟਰਨ ਕੀ ਹੁੰਦਾ ਹੈ ਕਿ ਜਿਹੜਾ ਵੀ ਅਸੀਂ ਨੇ ਕਿਸੇ ਨੂੰ ਕੁਝ ਦੱਸਣਾ ਹੈ, ਉਹਦੇ ਵਿੱਚ ਦੋ ਦੋ ਜੋੜ ਕੇ ਇਹਨਾਂ ਨੇ ਉਹਦਾ ਕੋਡ ਬਣਾਤਾ। ਜਿਵੇਂ ਮੰਨ ਲਓ ਇਹਨਾਂ ਨੇ ਕੀ ਕੀਤਾ, ਜਿਵੇਂ ਮੰਨ ਲਓ ਮੈਨੇ ਕਿਸੇ ਨੂੰ ਸੁਨੇਹਾ ਦੇਣਾ, ਕੀ ਸੁਨੇਹਾ ਦੇਣਾ? ਕਿ ਆਪਾਂ ਨੇ ਕੀ ਕਰਨਾ ਹੈ, ਕੈਟ ਵੇਚਣੀ ਹੈ। ਲੇਕਿਨ ਮੈਂ ਨਾ ਕਿਸੇ ਨੂੰ, ਮਤਲਬ ਬਹੁਤ ਵਧੀਆ ਕੈਟ ਹੈ, ਬਹੁਤ ਪਿਆਰੀ ਕੈਟ ਹੈ, ਮੈਂ ਕਿਸੇ ਨੂੰ ਸਿੱਧਾ ਨਹੀਂ ਕਹਿਣਾ ਵੀ ਮੈਂ ਬਿੱਲੀ ਵੇਚਣੀ ਹੈ। ਆਪਾਂ ਨੇ ਕੀ ਕੀਤਾ? ਇਹਦੀ ਨੰਬਰਿੰਗ ਕੀਤੀ, ਜਿਵੇਂ ਸੀ ਤੀਜੇ ਤੇ ਆ, A ਇੱਕ ਤੇ ਆ, T ਵੀਹ ਤੇ ਆ। ਮੰਨ ਲਓ ਇਹਨਾਂ ਦੇ ਵਿੱਚ ਇੱਕ ਇੱਕ ਲੈਟਰ ਐਡ ਕਰ ਦਿੰਦੇ ਆ, ਠੀਕ ਹੈ। ਜਿਵੇਂ ਤਿੰਨ ਚ ਇੱਕ ਜੋੜਿਆ ਚਾਰ, ਇੱਕ ਚ ਇੱਕ ਜੋੜਿਆ ਦੋ, ਵੀਹ ਚ ਇੱਕ ਜੋੜਿਆ ਇੱਕੀ। ਹੁਣ ਚੌਥੇ ਨੰਬਰ ਤੇ ਕੌਣ ਹੁੰਦਾ ਹੈ?
ਡੀ ਹੁੰਦੀ ਹੈ। ਦੂਸਰੇ ਨੰਬਰ ਤੇ ਕੌਣ ਹੁੰਦਾ ਜੀ? ਬੀ ਹੁੰਦੀ ਹੈ ਤੇ ਇੱਕੀਵੇਂ ਨੰਬਰ ਤੇ ਯੂ। ਯਾਨੀ ਮੈਂਨੇ ਕਹਿਤਾ ਕਿ ਮੈਂ ਡੱਬੂ ਨੂੰ ਵੇਚਣਾ ਹੈ, ਯਾਨੀ ਕਿ ਅਲਟੀਮੇਟਲੀ ਜਿਹਦੇ ਨਾਲ ਸਾਡੀ ਗੱਲਬਾਤ ਹੈ, ਉਹਨੂੰ ਇਹ ਪਤਾ ਲੱਗ ਜੂਗਾ ਕਿ ਅਸੀਂ ਗੱਲ ਕਿਹਦੀ ਕਰ ਰਹੇ ਹਾਂ, ਕੈਟ ਦੀ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਸੋ ਉਸ ਤਰੀਕੇ ਨਾਲ ਅਸੀਂ ਇਹਨਾਂ ਦਾ ਪੈਟਰਨ ਲੱਭ ਲਿਆ ਕਿ ਇਹਨਾਂ ਦਾ ਪੈਟਰਨ ਕੀ ਹੈ। ਹੁਣ ਉਹੀ ਸੇਮ ਪੈਟਰਨ ਆਪਾਂ ਕਿਹਤੇ ਅਪਲਾਈ ਕਰਨਾ ਰਾਜੇ? ਸਟੂਡੈਂਟ ਤੇ ਅਪਲਾਈ ਕਰਨਾ। ਸਟੂਡੈਂਟ ਤੇ ਅਪਲਾਈ ਕਰਕੇ ਅਸੀਂ ਦੱਸਾਂਗੇ ਵੀ ਉਹਦਾ ਕੋਡ ਕੀ ਬਣ ਰਿਹਾ। ਯਾਨੀ ਇੱਥੇ ਮੈਨੂੰ ਹੁਣ ਥੋੜੀ ਜਿਹੀ ਸਪੇਸ ਦੀ ਜ਼ਰੂਰਤ ਹੈ, ਆਪਾਂ ਇੱਥੇ ਲਿਖ ਲੈਂਦੇ ਹਾਂ S T U D E N T, student ਲਿਖ ਲਿਆ। ਹੁਣ ਮੇਰੀ ਗੱਲ ਧਿਆਨ ਨਾਲ ਸੁਣਨੀ ਹੈ ਸਾਰਿਆਂ ਨੇ, ਆਪਾਂ ਇੱਥੇ ਕੱਲੇ ਕੱਲੇ ਤੇ ਨਹੀਂ ਲਾ ਕੇ ਦੇਖਣਾ। ਦੇਖੋ ਜੀ, ਹੁਣ ਮੈਂ ਤੁਹਾਨੂੰ ਇੱਥੇ ਐਲੀਮੀਨੇਟ ਕਰਨਾ ਸਿਖਾਉਂਗੀ, ਯਾਨੀ ਕਿ ਤੁਸੀਂ ਇੱਕ ਵਾਰੀ ਮਾੜੀ ਜਿਹੀ ਆਪਸ਼ਨ ਤੇ ਨਿਗਾਹ ਮਾਰੋ। ਜਦੋਂ ਤੁਸੀਂ ਆਪਸ਼ਨ ਤੇ ਨਿਗਾਹ ਮਾਰੀ, ਤੁਹਾਨੂੰ ਦੇਖੋ ਪਹਿਲਾਂ ਤਾਂ ਸਭ ਦੇ ਯੂ ਯੂ, ਇੱਕ ਚ ਜੀ ਤੇ ਅਗਲਾ ਯੂ ਆ ਰਿਹਾ, ਯਾਨੀ ਕਿ ਜ਼ਿਆਦਾਤਰ ਚਾਂਸ ਨੇ ਕਿ ਪਹਿਲਾਂ ਇਹਨਾਂ ਦਾ ਲੈਟਰ you ਹੀ ਬਣੂਗਾ। ਲੇਕਿਨ ਸਭ ਤੋਂ ਲਾਸਟ ਵਾਲਾ ਦੇਖੋ, ਸਭ ਤੋਂ ਲਾਸਟ ਦੇ ਵਿੱਚ ਇੱਕ ਜਗ੍ਹਾ ਵੀ ਹੈ, ਇੱਕ ਜਗ੍ਹਾ ਯੂ ਹੈ, ਇੱਕ ਜਗ੍ਹਾ ਐਫ ਹੈ ਤੇ ਇੱਕ ਜਗ੍ਹਾ ਜੀ ਹੈ। ਇਹਦਾ ਮਤਲਬ ਜੇ ਸਾਨੂੰ ਇਹ ਪਤਾ ਲੱਗ ਜੇ ਵੀ ਅਖੀਰ ਤੇ ਕੀ ਆਊਗਾ, ਯਾਨੀ ਇਸ ਟੀ ਦਾ ਕੋਡ ਕੀ ਆਊਗਾ, ਤਾਂ ਅਸੀਂ ਆਸਾਨੀ ਨਾਲ ਜਿਹੜਾ ਹੈਗਾ ਬਿਨਾਂ ਸਾਰਿਆਂ ਦਾ ਆਨਸਰ ਲੱਭੇ ਆਨਸਰ ਕਰ ਸਕਦੇ ਹਾਂ। ਜਿਵੇਂ ਮੈਂ ਕੀ ਕਹਿ ਰਹੀ ਹਾਂ, ਧਿਆਨ ਨਾਲ ਸਮਝੋ। ਦੇਖੋ, ਟੀ ਦੀ ਨੰਬਰਿੰਗ ਕਿੰਨੀ ਹੈ? ਵੀਹ, ਕਿਉਂਕਿ ਟੀ ਟਵੰਟੀ ਕ੍ਰਿਕਟ ਮੈਚ ਹੁੰਦੇ ਆ। ਕੋਡ ਅਸੀਂ ਨੇ ਪੈਟਰਨ ਤੋੜ ਲਿਆ ਕਿ ਪੈਟਰਨ ਕੀ ਹੈ, ਦੋ ਦੋ ਜੋੜੇ ਨੇ, ਤਾਂ ਵੀਹ ਦੇ ਵਿੱਚ ਦੋ ਜੋੜ ਕੇ ਕਿੰਨਾ ਬਣ ਜੂਗਾ ਜੀ? ਬਾਈ ਬਣ ਜੂਗਾ। ਔਰ ਬਾਈ ਬਾਈਵੇਂ ਨੰਬਰ ਤੇ ਕੌਣ ਹੈ? ਬਾਈ ਦੀ ਪੋਜੀਸ਼ਨਿੰਗ ਕਿਹਦੀ ਹੈ? ਵੀ ਦੀ ਹੈ। ਕਿਹਦੀ ਹੈ ਜੀ? ਵੀ ਦੀ ਹੈ। ਇਹਦਾ ਮਤਲਬ ਸਾਨੂੰ ਇੱਕ ਇਦਾਂ ਦੀ ਆਪਸ਼ਨ ਦੀ ਤਲਾਸ਼ ਹੈ ਜਿਹਦੇ ਵਿੱਚ ਅਖੀਰ ਤੇ ਕੌਣ ਆਉਂਦਾ ਹੋਵੇ? ਵੀ ਆਉਂਦਾ ਹੋਵੇ। ਤੇ ਸਾਡੇ ਕੋਲ ਪੁੱਤਰ ਇੱਕੋ ਇੱਕ ਆਪਸ਼ਨ ਹੈ ਜਿਹਦੇ 'ਚ ਵੀ ਆਉਂਦਾ ਹੈ, ਤਾਂ ਅਸੀਂ ਬਿਨਾਂ ਆਹ ਸਾਰਿਆਂ ਦਾ ਕੋਡ ਪਤਾ ਕੀਤੇ ਸਿੱਧਾ ਆਨਸਰ ਆਪਸ਼ਨ ਨੰਬਰ ਏ ਲਗਾ ਆਵਾਂਗੇ। ਇਹਨੂੰ ਕਹਿੰਦੇ ਨੇ ਆਸਾਨੀ ਨਾਲ ਤੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਆਨਸਰ ਕਰਿਆ ਹੋਣਾ। ਹੁਣ ਤੁਹਾਡੇ ਚੋਂ ਪਹਿਲਾਂ ਤਾਂ ਅੱਧੇ ਬੱਚੇ A B C D ਲਿਖਣ ਬੈਠਣਗੇ, ਫਿਰ ਤੁਸੀਂ ਇਹਨਾਂ ਦੀ ਕੋਡਿੰਗ ਕਰੋਗੇ, ਫਿਰ ਕਿਤੇ ਜਾ ਕੇ ਤੁਹਾਨੂੰ ਪਤਾ ਲੱਗੂ ਵੀ ਦੋ ਦੋ ਜੁੜਿਆ। ਫਿਰ ਉਹ ਬੱਚੇ ਕੀ ਕਰਨਗੇ? ਸਾਰਿਆਂ 'ਚ ਦੋ ਦੋ ਜੋੜਨ ਲੱਗੇ ਪਏ ਹੋਣਗੇ, ਫਿਰ ਉਹਨਾਂ ਦੀ ਨੰਬਰਿੰਗ ਕਰਨਗੇ, ਫਿਰ ਕਿਤੇ ਜਾ ਕੇ ਉਹ ਆਨਸਰ ਕਰਨਗੇ। ਤੇ ਤੁਸੀਂ ਨੇ ਦੇਖਿਆ ਕਿ ਆਪਸ਼ਨ ਦੇ ਵਿੱਚ ਅਖੀਰ ਵਾਲਾ ਅੱਖਰ ਬਿਲਕੁਲ ਅਲੱਗ ਹੈ ਸਾਰਿਆਂ 'ਚ, ਤਾਂ ਅਸੀਂ ਲਾਸਟ ਵਾਲਾ ਹੀ ਪਤਾ ਕਰ ਲਿਆ, ਸਾਨੂੰ ਵੀ ਮਿਲ ਗਿਆ, ਤਾਂ ਅਸੀਂ ਨੇ ਆਹ ਕੀ ਲਗਾਤਾ ਜੀ? ਸਾਡਾ ਆਨਸਰ ਲਗਾਤਾ। ਇਹ ਚੀਜ਼ ਕਿਹਦੇ ਨਾਲ ਆਉਂਦੀ ਹੈ ਜੀ? ਪ੍ਰੈਕਟਿਸ, ਪ੍ਰੈਕਟਿਸ, ਪ੍ਰੈਕਟਿਸ ਨਾਲ ਆਉਂਦੀ ਹੈ। ਸੋ I think video ਜ਼ਿਆਦਾ ਲੈਂਥੀ ਹੋ ਰਹੀ ਹੈ, ਸੋ ਮੈਂ ਸੋਚ ਰਹੀ ਹਾਂ ਕਿ ਜਿਹੜੇ ਬਾਕੀ ਕੁਐਸਚਨਸ ਨੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਡੀਲ ਕਰਾਂਗੇ। ਸੋ ਮੈਂ ਉਮੀਦ ਕਰਦੀ ਹਾਂ ਰਾਜੇ ਕਿ ਤੁਹਾਨੂੰ ਕਲਾਸ ਵਧੀਆ ਲੱਗ ਰਹੀ ਹੈ। ਅਗਰ ਕਲਾਸ ਵਧੀਆ ਲੱਗ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much for watching this video and God bless you everyone.